kurmaian dot com ਦੇਖ ਰਹੇ ਸਾਰਿਆਂ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਆਪਣੇ ਬੱਚਿਆਂ ਦੇ ਲਈ ਰਿਸ਼ਤੇ ਦੇਖ ਰਹੇ ਹੋ ਤਾਂ kurmaian dot com ਪੰਜਾਬੀਆਂ ਦੇ ਲਈ ਸਭ ਤੋਂ ਵਧੀਆ ਪਲੇਟਫਾਰਮ ਹੈ, ਕਿਉਂਕਿ ਤੁਸੀਂ ਸਾਡੇ ਪਲੇਟਫਾਰਮ kurmaian dot com ਦੇ ਉੱਤੇ ਆਪਣੇ ਬੱਚਿਆਂ ਦੀ ਜਾਂ ਆਪਣੀ ਪ੍ਰੋਫਾਈਲ ਬਣਾ ਕੇ ਬੜੀ ਹੀ ਆਸਾਨੀ ਦੇ ਨਾਲ ਰਿਸ਼ਤਾ ਦੇਖ ਸਕਦੇ ਹੋ। ਬਹੁਤ ਸਾਰੀਆਂ ਪ੍ਰੋਫਾਈਲਾਂ ਆਲਰੇਡੀ ਬਣੀਆਂ ਹੁੰਦੀਆਂ ਨੇ, ਤੁਸੀਂ ਆਪਣੀ ਪ੍ਰੋਫਾਈਲ ਬਣਾਉਣੀ ਆ। ਪ੍ਰੋਫਾਈਲ ਬਣਾਉਂਦਿਆਂ ਸਾਰ ਹੀ ਤੁਸੀਂ ਜਦੋਂ ਇਨਫੋਰਮੇਸ਼ਨ ਆਪਣੀ ਪੂਰੀ ਦੀ ਪੂਰੀ ਸਹੀ ਤਰੀਕੇ ਨਾਲ ਭਰਦੇ ਹੋ ਸਾਡੀ ਵੈਬਸਾਈਟ ਦੇ ਉੱਤੇ, ਤੁਹਾਡੀ ਇਨਫੋਰਮੇਸ਼ਨ ਦੇ ਰਿਲੇਟਡ ਤੁਹਾਨੂੰ ਬਹੁਤ ਸਾਰੇ ਰਿਸ਼ਤੇ ਦਿਖਣੇ ਸ਼ੁਰੂ ਹੋ ਜਾਂਦੇ ਆ। ਤੁਸੀਂ ਉਹਨਾਂ ਦੀ ਪ੍ਰੋਫਾਈਲ ਚੈੱਕ ਕਰਨੀ ਹੁੰਦੀ ਹੈ ਕਿ ਪ੍ਰੋਫਾਈਲ ਤੁਹਾਡੇ ਨਾਲ ਮੈਚ ਕਰਦੀ ਹੈ, ਨਹੀਂ ਕਰਦੀ, ਉਹਨਾਂ ਦਾ ਏਰੀਆ ਕਿਹੜਾ, ਕਿੰਨਾ ਕੱਦ ਕਾਠ ਆ ਮੁੰਡੇ ਕੁੜੀ ਦਾ, ਉਸੇ ਅਕੋਰਡਿੰਗ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਦੀ ਪੂਰੀ ਜਾਣਕਾਰੀ ਦਵਾਂਗੇ ਕਿ ਤੁਸੀਂ ਸਾਡੀ ਵੈਬਸਾਈਟ ਨੂੰ ਕਿਵੇਂ ਚਲਾ ਸਕਦੇ ਹੋ, ਆਪਣੇ ਮੋਬਾਈਲ ਫੋਨ ਦੇ ਵਿੱਚ ਕਿਵੇਂ ਇੰਸਟਾਲ ਕਰ ਸਕਦੇ ਹੋ, ਪ੍ਰੋਫਾਈਲ ਕਿਵੇਂ ਬਣਾਉਣੀ ਆ, ਕਿਵੇਂ ਰਿਸ਼ਤਾ ਦੇਖਣਾ, ਕਿਵੇਂ ਰਿਸ਼ਤੇ ਵਾਲਿਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਅਤੇ ਜੇਕਰ ਤੁਸੀਂ ਪੇਮੈਂਟ ਕਰਕੇ ਰਿਸ਼ਤੇ ਵਾਲਿਆਂ ਨਾਲ ਸਿੱਧਾ ਸੰਪਰਕ ਕਰਨਾ ਚਾਹੁੰਦੇ ਹੋ ਬਿਨਾਂ ਕਿਸੇ ਰੁਕਾਵਟ ਤੋਂ, ਤਾਂ ਉਹ ਸਾਰੀਆਂ ਦੀਆਂ ਸਾਰੀਆਂ ਡਿਟੇਲਸ ਆਪਾਂ ਦੱਸਾਂਗੇ ਇਸ ਵੀਡੀਓ ਦੇ ਵਿੱਚ। ਚਾਹੇ ਤੁਸੀਂ ਪੰਜਾਬ ਦੇ ਵਿੱਚ ਬੈਠੇ ਹੋ, ਚਾਹੇ ਤੁਸੀਂ ਇੰਡੀਆ ਦੇ ਕਿਸੇ ਵੀ ਕੋਨੇ ਤੋਂ ਬੈਠ ਕੇ ਵੀਡੀਓ ਦੇਖ ਰਹੇ ਹੋ, ਜਾਂ ਤੁਸੀਂ ਦੇਸ਼ ਪਰਦੇਸ ਕਿਤੋਂ ਵੀ ਬੈਠੇ ਹੋਏ ਹੋ ਤੇ ਤੁਸੀਂ ਆਪਣੇ ਲਈ ਰਿਸ਼ਤਾ ਦੇਖ ਰਹੇ ਹੋ ਜਾਂ ਆਪਣੇ ਬੱਚਿਆਂ ਲਈ ਜਾਂ ਆਪਣੇ ਭੈਣ ਭਰਾਵਾਂ ਲਈ ਰਿਸ਼ਤਾ ਦੇਖ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਹ ਵੀਡੀਓ ਪੂਰੀ ਦੀ ਪੂਰੀ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਅਤੇ ਜੇਕਰ ਤੁਹਾਡੀ ਰਿਸ਼ਤੇਦਾਰੀ ਦੇ ਵਿੱਚੋਂ ਜਾਂ ਕੋਈ ਫਰੈਂਡ ਸਰਕਲ ਦੇ ਵਿੱਚੋਂ ਕੋਈ ਰਿਸ਼ਤਾ ਦੇਖ ਰਿਹਾ ਤਾਂ ਉਹਦੇ ਨਾਲ ਵੀ ਤੁਸੀਂ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਸਕਦੇ ਹੋ। kurmaian dot com ਨੂੰ ਚਲਾਉਣ ਦਾ ਜੋ ਤਰੀਕਾ ਵਾ ਉਹ ਆਪਾਂ ਤੁਹਾਨੂੰ ਫੋਨ ਦੀ ਸਕਰੀਨ ਦੇ ਉੱਤੇ ਦੱਸਦੇ ਹਾਂ। ਤੁਸੀਂ ਫੋਨ ਦੇ ਉੱਤੇ ਆਪਣੇ ਕਿਸੇ ਵੀ ਐਂਡਰੋਇਡ ਜਾਂ ਆਈਫੋਨ ਦੇ ਉੱਤੇ ਆਪਣੀ ਵੈਬਸਾਈਟ ਨੂੰ ਚਲਾ ਸਕਦੇ ਹੋ। ਤਾਂ ਆਓ ਚੱਲਦੇ ਹਾਂ ਆਪਾਂ ਮੋਬਾਈਲ ਸਕਰੀਨ ਦੇ ਉੱਤੇ ਆਪਣੀ ਵੈਬਸਾਈਟ ਨੂੰ ਓਪਨ ਕਰਦੇ ਹਾਂ ਅਤੇ ਸਟੈਪ ਬਾਏ ਸਟੈਪ ਦੱਸਦੇ ਹਾਂ ਕਿ ਕਿਵੇਂ ਤੁਸੀਂ ਆਪਣੀ ਵੈਬਸਾਈਟ ਦੇ ਉੱਤੇ ਪ੍ਰੋਫਾਈਲ ਬਣਾ ਸਕਦੇ ਹੋ, ਰਿਸ਼ਤਾ ਦੇਖ ਸਕਦੇ ਹੋ ਅਤੇ ਉਹਨਾਂ ਦੇ ਨਾਲ ਡਾਇਰੈਕਟਲੀ ਸੰਪਰਕ ਕਿਵੇਂ ਕਰ ਸਕਦੇ ਹੋ। ਆਓ ਚੱਲਦੇ ਹਾਂ ਆਪਾਂ ਮੋਬਾਈਲ ਸਕਰੀਨ ਦੇ ਉੱਤੇ। ਸੋ ਜਦੋਂ ਵੀ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ ਜਾਂਦੇ ਹੋ ਤਾਂ ਤੁਸੀਂ ਸਭ ਤੋਂ ਪਹਿਲਾਂ ਆਪਣੇ ਮੋਬਾਈਲ ਦੇ ਵਿੱਚ ਬਰਾਊਜ਼ਰ ਓਪਨ ਕਰਨਾ ਵਾ। ਜੇ ਤੁਹਾਡੇ ਕੋਲ ਐਂਡਰੋਇਡ ਫੋਨ ਹੈ ਤੁਸੀਂ ਗੂਗਲ ਤੇ ਜਾ ਸਕਦੇ ਹੋ ਜਾਂ ਗੂਗਲ ਕ੍ਰੋਮ ਤੇ ਜਾ ਸਕਦੇ ਹੋ। ਜੇ ਤੁਹਾਡੇ ਕੋਲ ਆਈਫੋਨ ਐਪਲ ਹੈ ਤਾਂ ਤੁਸੀਂ ਸਫਾਰੀ ਦੇ ਵਿੱਚ ਜਾ ਸਕਦੇ ਹੋ ਅਤੇ ਤੁਸੀਂ ਸਰਚ ਕਰਨਾ ਵਾ kurmaian dot com, K U R M A I A N dot com। kurmaian dot com search ਕਰਦਿਆਂ ਸਾਰ ਹੀ ਆਪਣੀ ਵੈਬਸਾਈਟ ਆ ਜਾਂਦੀ ਹੈ ਪਹਿਲੇ ਨੰਬਰ ਤੇ। ਤੁਸੀਂ ਵੈਬਸਾਈਟ ਨੂੰ ਓਪਨ ਕਰ ਲੈਣਾ ਵਾ ਆਪਣੀ ਵੈਬਸਾਈਟ ਤੇ ਕਲਿੱਕ ਕਰਕੇ। ਉਸ ਤੋਂ ਬਾਅਦ ਵਿੱਚ ਆਪਣੀ ਵੈਬਸਾਈਟ ਦਾ ਡੈਸ਼ਬੋਰਡ ਸਾਹਮਣੇ ਆ ਜਾਂਦਾ। ਇੱਥੇ ਲਿਖਿਆ ਹੋਇਆ select your category you are looking for। ਪਹਿਲਾਂ ਤੁਹਾਡੀ ਕੈਟਾਗਰੀ ਤੁਸੀਂ ਸਿਲੈਕਟ ਕਰਨੀ ਹੈ। ਜੇਕਰ ਤੁਸੀਂ ਪੰਜਾਬ ਦੇ ਵਿੱਚੋਂ ਜਾਂ ਪੰਜਾਬ ਤੋਂ ਬਾਹਰ ਕਿਸੇ ਵੀ ਹੋਰ ਅਦਰ ਸਟੇਟ ਦੇ ਵਿੱਚੋਂ, ਪਰ ਤੁਸੀਂ ਇੰਡੀਆ ਦੇ ਵਿੱਚੋਂ, ਤਾਂ ਤੁਸੀਂ ਨਾਰਮਲ ਸਿਲੈਕਟ ਕਰੋਗੇ। ਜੇ ਤੁਸੀਂ ਪੰਜਾਬ ਜਾਂ ਇੰਡੀਆ ਤੋਂ ਬਾਹਰੋਂ ਕਿਸੇ ਵੀ ਛੋਟੇ ਦੇਸ਼ ਦੇ ਵਿੱਚ ਜਾਂ ਵੱਡੇ ਦੇਸ਼ ਦੇ ਵਿੱਚ, ਤਾਂ ਤੁਸੀਂ ਐਨ ਆਰ I select ਕਰੋਗੇ। ਜੇਕਰ ਤੁਸੀਂ ਆਇਲਸ ਕੀਤਾ ਹੋਇਆ ਵਾ ਤਾਂ ਤੁਸੀਂ ਆਇਲਸ ਸਿਲੈਕਟ ਕਰੋਗੇ। ਸੋ ਆਪਾਂ ਜਿਸ ਲੜਕੇ ਦੇ ਲਈ ਇਸ ਟਾਈਮ ਰਿਸ਼ਤਾ ਲੱਭ ਰਹੇ ਹਾਂ, ਆਪਾਂ ਉਹਨਾਂ ਦੀ ਪ੍ਰੋਫਾਈਲ ਬਣਾਵਾਂਗੇ ਤੇ ਉਹਨਾਂ ਦੀ ਉਹ ਜਾਣਕਾਰੀ ਪਾਵਾਂਗੇ। You are looking for ਇਹਦੇ ਵਿੱਚ ਆ ਜਾਂਦਾ ਵਾ ਕਿ ਤੁਸੀਂ ਕਿਵੇਂ ਦਾ ਰਿਸ਼ਤਾ ਦੇਖ ਰਹੇ ਹੋ। ਨਾਰਮਲ ਦੇ ਵਿੱਚ ਉਹੀ ਸੇਮ ਕਿ ਤੁਸੀਂ ਨਾਰਮਲੀ ਰਿਸ਼ਤਾ ਲੱਭ ਰਹੇ ਹੋ ਪੰਜਾਬ ਦੇ ਵਿੱਚੋਂ ਜਾਂ ਇੰਡੀਆ ਦੇ ਵਿੱਚ ਕਿਸੇ ਹੋਰ ਸਟੇਟ ਤੋਂ ਰਿਸ਼ਤਾ ਰਿਸ਼ਤਾ ਦੇਖ ਰਹੇ ਹੋ।
ਐਨ ਆਰ I ਦੇ ਵਿੱਚ ਸੇਮ ਚੀਜ਼ ਆ ਜਾਂਦੀ ਹੈ ਕਿ ਤੁਸੀਂ ਕਿਸੇ ਅਦਰ ਕੰਟਰੀ ਤੋਂ ਰਿਸ਼ਤਾ ਦੇਖ ਰਹੇ ਹੋ ਤਾਂ ਐਨ ਆਰ I select ਕਰਨਾ ਪਊਗਾ, ਜਾਂ ਫਿਰ ਜੇ ਕਿਸੇ ਬੱਚੇ ਨੇ ਆਇਲਸ ਕੀਤਾ ਹੋਵੇ ਤਾਂ ਆਇਲਸ ਸਿਲੈਕਟ ਕਰਕੇ ਤੁਸੀਂ ਆਇਲਸ ਵਾਲਾ ਰਿਸ਼ਤਾ ਦੇ ਸਕਦੇ ਹੋ। ਰਜਿਸਟਰ ਫ੍ਰੀ ਦੇ ਕਰਨ ਦੇ ਬਾਅਦ ਵਿੱਚ ਤੁਹਾਡਾ ਅਗਲਾ ਸਟੈਪ ਆ ਜਾਂਦਾ ਮੋਬਾਈਲ ਫੋਨ ਜਾਂ ਫਿਰ ਈਮੇਲ। ਇੱਥੇ ਤੁਸੀਂ ਆਪਣਾ ਉਹ ਨੰਬਰ ਜਾਂ ਈਮੇਲ ਤੁਸੀਂ ਇਹਦੇ ਵਿੱਚ ਭਰਨਾ ਵਾ, ਉਹਨੂੰ ਵੈਰੀਫਾਈ ਕਰਨਾ ਵਾ, ਤਾਂ ਜੋ ਜਦੋਂ ਕੋਈ ਵੀ ਰਿਸ਼ਤੇ ਵਾਲਾ ਤੁਹਾਡੀ ਪ੍ਰੋਫਾਈਲ ਨੂੰ ਓਪਨ ਕਰਕੇ ਦੇਖੇ ਤਾਂ ਤੁਹਾਡੇ ਨਾਲ ਜਿਨ੍ਹਾਂ ਨੇ ਸੰਪਰਕ ਕਰਨਾ ਵਾ, ਉਹ ਜਿਹੜਾ ਵੀ ਤੁਸੀਂ ਕੰਟੈਕਟ ਨੰਬਰ ਜਾਂ ਈਮੇਲ ਤੁਸੀਂ ਹੁਣ ਇਸ ਟਾਈਮ ਇੱਥੇ ਭਰੋਗੇ, ਉਹਦੇ ਉੱਤੇ ਹੀ ਉਹ ਸੰਪਰਕ ਕਰਨਗੇ। ਸੋ ਜਿਹੜਾ ਨੰਬਰ ਜਾਂ ਈਮੇਲ ਤੁਸੀਂ ਯੂਜ਼ ਕਰਦੇ ਹੋ, ਜਿਹਨੂੰ ਤੁਸੀਂ ਡੇਲੀ ਬਾਈ ਡੇਲੀ ਚੈੱਕ ਕਰਦੇ ਹੋ, ਉਹੀ ਨੰਬਰ ਜਾਂ ਈਮੇਲ ਇਹਦੇ ਵਿੱਚ ਭਰੋ। ਹੁਣ ਇੱਕ ਖਾਸ ਮੈਸੇਜ ਲੜਕੀਆਂ ਦੇ ਲਈ ਆ। ਬਹੁਤ ਸਾਰੀਆਂ ਲੜਕੀਆਂ ਆਪਣੇ ਪਰਸਨਲ ਮੋਬਾਈਲ ਨੰਬਰ ਦੇ ਨਾਲ ਆਪਣੀ ਆਈਡੀ ਬਣਾ ਲੈਂਦੀਆਂ ਨੇ। ਕਈ ਵਾਰੀ ਜਦੋਂ ਲੜਕੇ ਖੁਦ ਜਾਂ ਉਹਨਾਂ ਦੀਆਂ ਫੈਮਲੀਜ਼ ਲੜਕੀਆਂ ਨੂੰ ਰਿਸ਼ਤੇ ਦੇ ਲਈ ਅਪਰੋਚ ਕਰਦੀਆਂ ਨੇ ਤਾਂ ਲੜਕੀਆਂ ਥੋੜਾ ਅਨਸਿਕਿਉਰ ਫੀਲ ਕਰਦੀਆਂ ਨੇ, ਜਿਹਦੇ ਕਾਰਨ ਉਹਨਾਂ ਨੂੰ ਆਪਣੀ ਪ੍ਰੋਫਾਈਲ ਡਿਲੀਟ ਕਰਨੀ ਪੈਂਦੀ ਹੈ। ਸੋ ਮੈਂ ਲੜਕੀਆਂ ਨੂੰ ਖਾਸ ਬੇਨਤੀ ਕਰੂੰਗਾ ਕਿ ਜਦੋਂ ਵੀ ਤੁਸੀਂ ਆਪਣੀ ਪ੍ਰੋਫਾਈਲ ਬਣਾਉਂਦੇ ਹੋ ਤਾਂ ਤੁਸੀਂ ਜਿਹੜਾ ਵੀ ਨੰਬਰ ਆਪਣਾ ਦੇਣਾ ਵਾ, ਉਹ ਤੁਸੀਂ ਆਪਣੇ ਪੇਰੈਂਟਸ ਦਾ ਨੰਬਰ ਦਿਓ ਜਾਂ ਆਪਣੇ ਬ੍ਰਦਰ ਦਾ ਨੰਬਰ ਦਿਓ, ਤਾਂ ਜੋ ਜਦੋਂ ਵੀ ਸਾਹਮਣੇ ਵਾਲੀ ਫੈਮਿਲੀ ਤੁਹਾਨੂੰ ਅਪਰੋਚ ਕਰਦੀ ਹੈ, ਲੜਕੇ ਵਾਲੇ ਜਦੋਂ ਤੁਹਾਨੂੰ ਅਪਰੋਚ ਕਰਦੇ ਨੇ, ਤਾਂ ਉਹ ਤੁਹਾਡੇ ਪੇਰੈਂਟਸ ਨਾਲ ਡਾਇਰੈਕਟ ਗੱਲ ਕਰਨ ਰਿਸ਼ਤੇ ਦੀ ਜਾਂ ਤੁਹਾਡੇ ਬ੍ਰਦਰ ਨਾਲ ਡਾਇਰੈਕਟ ਗੱਲ ਕਰਨ ਰਿਸ਼ਤੇ ਦੀ। ਉਹਦੇ ਨਾਲ ਆਸਾਨੀ ਹੋ ਜਾਂਦੀ ਹੈ ਸਾਹਮਣੇ ਵਾਲੇ ਬੰਦੇ ਦੀ ਵੈਰੀਫਿਕੇਸ਼ਨ ਕਰਨਾ, ਤੇ ਜੇਕਰ ਸਾਹਮਣੇ ਵਾਲਾ ਬੰਦਾ ਵਾਕਈ ਰਿਸ਼ਤੇ ਦੇ ਲਈ ਜੈਨੂਅਨ ਹੋਊਗਾ ਤੇ ਉਹ ਰਿਸ਼ਤੇ ਦੀ ਗੱਲ ਅੱਗੇ ਚਲਾਊਗਾ। ਸੋ ਇਹ ਲੜਕੀਆਂ ਲਈ ਧਿਆਨ ਦੇਣ ਯੋਗ ਗੱਲ ਆ, ਤੇ ਲੜਕਿਆਂ ਲਈ ਵੀ ਇਹ ਧਿਆਨ ਦੇਣ ਯੋਗ ਗੱਲ ਆ ਕਿ ਜਿਹੜਾ ਵੀ ਨੰਬਰ ਜਾਂ ਈਮੇਲ ਤੁਹਾਡਾ ਐਕਟੀਵੇਟ ਆ, ਸਿਰਫ ਉਹੀ ਤੁਸੀਂ ਇਹਦੇ ਵਿੱਚ ਵੈਰੀਫਾਈ ਕਰੋ, ਤਾਂ ਜਦੋਂ ਵੀ ਲੜਕੀ ਵਾਲੇ ਤੁਹਾਨੂੰ ਰਿਸ਼ਤੇ ਦੀ ਅਪਰੋਚ ਕਰਨ ਤੇ ਤੁਹਾਨੂੰ ਮੈਸੇਜ ਮਿਲ ਸਕੇ ਜਾਂ ਈਮੇਲ ਮਿਲ ਸਕੇ ਤੇ ਤੁਸੀਂ ਉਹਨਾਂ ਦੇ ਨਾਲ ਰਿਸ਼ਤੇ ਦੀ ਗੱਲ ਅੱਗੇ ਚਲਾ ਸਕੋ। ਕਿਉਂਕਿ ਬਹੁਤ ਸਾਰੇ ਲੜਕੇ ਜਾਂ ਲੜਕੀਆਂ ਨੂੰ ਇਹ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ, ਜਦੋਂ ਵੀ ਉਹ ਰਿਸ਼ਤੇ ਦੇ ਲਈ ਅਪਰੋਚ ਕਰਦੇ ਨੇ ਸਾਹਮਣੇ ਵਾਲੀ ਫੈਮਿਲੀ ਨੂੰ, ਤਾਂ ਉਹਨਾਂ ਨੂੰ ਕਈ ਵਾਰੀ ਟਾਈਮ ਟੂ ਟਾਈਮ ਰਿਪਲਾਈ ਨਹੀਂ ਮਿਲਦਾ ਜਾਂ ਰਿਪਲਾਈ ਬਹੁਤ ਸਾਰੇ ਲੋਕ ਕਰਦੇ ਹੀ ਨਹੀਂਗੇ। ਸੋ ਇਸੇ ਲਈ ਜਿਹੜਾ ਵੀ ਤੁਹਾਡਾ ਨੰਬਰ ਜਾਂ ਈਮੇਲ ਐਕਟੀਵੇਟ ਹੁੰਦਾ ਵਾ, ਤੁਸੀਂ ਉਸੇ ਨੰਬਰ ਜਾਂ ਈਮੇਲ ਦੇ ਉੱਤੇ ਆਪਣੀ ਪ੍ਰੋਫਾਈਲ ਬਣਾਓ। ਸੋ ਆਪਾਂ ਇਹਦੇ ਵਿੱਚ ਉਹੀ ਨੰਬਰ ਭਰਾਂਗੇ ਜਿਹੜਾ ਸਾਡਾ ਨੰਬਰ ਐਕਟੀਵੇਟ ਆ, ਜਿਹਦੇ ਉੱਤੇ ਸਾਹਮਣੇ ਵਾਲੀ ਫੈਮਿਲੀ ਸਾਡੇ ਨਾਲ ਅਪਰੋਚ ਕਰ ਸਕੇ। ਨੰਬਰ ਭਰਦਿਆਂ ਸਾਰ ਜਾਂ ਈਮੇਲ ਭਰਦਿਆਂ ਸਾਰ ਤੁਹਾਨੂੰ ਇੱਕ O T P ਆ ਜਾਂਦੀ ਹੈ ਤੁਹਾਡੇ ਮੋਬਾਈਲ ਨੰਬਰ ਦੇ ਉੱਤੇ ਜਾਂ ਤੁਹਾਡੀ ਈਮੇਲ ਦੇ ਉੱਤੇ। ਉਹ O T P ਸਾਡੀ ਵੈਬਸਾਈਟ ਦੀ ਵੈਰੀਫਿਕੇਸ਼ਨ ਦੇ ਲਈ ਹੁੰਦੀ ਹੈ, ਇਹ ਕੋਈ ਬੈਂਕ ਵਾਲੀ O T P ਨਹੀਂ ਹੁੰਦੀ। ਇਹਦੇ ਤੇ ਸਾਡੀ ਕੰਪਨੀ ਦਾ ਪ੍ਰੋਪਰ ਨਾਮ ਲਿਖਿਆ ਹੁੰਦਾ ਕਿ kurmaian ਤੋਂ ਤੁਹਾਨੂੰ ਇੱਕ O T P ਆਈ ਹੈ, ਤੁਸੀਂ kurmaian ਦੀ ਪ੍ਰੋਫਾਈਲ ਆਪਣੀ ਵੈਰੀਫਾਈ ਕਰਨੀ ਹੈ। ਬਹੁਤ ਸਾਰੇ ਲੋਕ ਇਸ ਸਟੈਪ ਦੇ ਉੱਤੇ ਆ ਕੇ ਡਰ ਜਾਂਦੇ ਨੇ ਕਿ ਇਹ O T P ਮੰਗ ਰਹੇ ਨੇ, ਇਹ ਜੈਨੂਇਨ ਨੇ ਜਾਂ ਅਨਜੈਨੂਇਨ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਿਖਿਆ ਹੋਇਆ ਵਾ O T P for kurmaian dot com registration. ਸੋ ਇਹਦੇ ਤੇ ਜੋ O T P ਆਇਆ ਵਾ, ਉਹ ਭਰ ਕੇ ਤੁਸੀਂ ਆਪਣੀ ਪ੍ਰੋਫਾਈਲ ਵੈਰੀਫਾਈ ਕਰਨੀ ਹੈ, ਆਪਣਾ ਨੰਬਰ ਜਾਂ ਈਮੇਲ ਵੈਰੀਫਾਈ ਕਰਨਾ। ਸੋ ਨੰਬਰ ਜਾਂ ਈਮੇਲ ਵੈਰੀਫਾਈ ਕਰਨ ਤੋਂ ਬਾਅਦ ਵਿੱਚ ਤੁਸੀਂ ਆਪਣੀ ਸਾਰੀ ਦੀ ਸਾਰੀ ਡਿਟੇਲ ਭਰਨੀ ਸ਼ੁਰੂ ਕਰ ਦੇਣੀ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਆਪਣਾ ਨਾਮ ਪੁੱਛਿਆ ਵਾ, ਆਪਾਂ ਨਾਮ ਭਰ ਦਿੰਨੇ ਆ। ਨਾਮ ਭਰਨ ਤੋਂ ਬਾਅਦ ਵਿੱਚ ਤੁਹਾਡੀ ਡੇਟ ਆਫ ਬਰਥ ਪੁੱਛਦੇ ਨੇ, ਡੇਟ ਆਫ ਬਰਥ ਤੁਸੀਂ ਫਿਲ ਕਰ ਦੇਣੀ ਹੈ ਇਹਦੇ ਵਿੱਚ।
ਡੇਟ ਆਫ ਬਰਥ ਭਰਨ ਤੋਂ ਬਾਅਦ ਵਿੱਚ ਇਹ ਤੁਹਾਡੇ ਤੋਂ ਤੁਹਾਡਾ ਮੈਰਿਟਲ ਸਟੇਟਸ ਪੁੱਛਦੇ ਨੇ, ਨੈਵਰ ਮੈਰਿਡ, ਵਿਡੋਅਰ, ਡਾਈਵੋਰਸਡ ਜਾਂ ਅਵੇਟਿੰਗ ਡਾਈਵੋਰਸ। ਜੋ ਵੀ ਤੁਹਾਡਾ ਇਸ ਟਾਈਮ ਕਰੰਟਲੀ ਮੈਰਿਟਲ ਸਟੇਟਸ ਆ, ਤੁਸੀਂ ਉਹੀ ਫਿਲ ਕਰਨਾ ਵਾ। ਤੁਸੀਂ ਅਣਵਿਆਹੇ ਹੋ, ਤੁਹਾਡੇ ਪਤੀ ਜਾਂ ਪਤਨੀ ਦੀ ਡੈਥ ਹੋ ਚੁੱਕੀ ਹੈ, ਤੁਹਾਡਾ ਤਲਾਕ ਹੋ ਚੁੱਕਿਆ ਹੈ ਜਾਂ ਫਿਰ ਤੁਸੀਂ ਆਪਣੇ ਤਲਾਕ ਦੀ ਉਡੀਕ ਕਰ ਰਹੇ ਹੋ, ਉਹਨੂੰ ਤੁਸੀਂ ਸਿਲੈਕਟ ਕਰ ਲੈਣਾ ਵਾ। ਉਸ ਤੋਂ ਬਾਅਦ ਵਿੱਚ ਜੇਕਰ ਤੁਸੀਂ ਵਿਡੋਅਰ ਹੋ, ਡਾਈਵੋਰਸਡ ਹੋ ਜਾਂ ਤੁਹਾਡਾ ਡਾਈਵੋਰਸ ਹੋਣ ਵਾਲਾ, ਉਸ ਤੋਂ ਬਾਅਦ ਵਿੱਚ ਆ ਜਾਂਦਾ ਵਾ। ਜੇਕਰ ਤੁਸੀਂ ਵਿਡੋਅਰ ਹੋ, ਡਾਈਵੋਰਸਡ ਹੋ ਜਾਂ ਤੁਹਾਡਾ ਡਾਈਵੋਰਸ ਹੋਣ ਵਾਲਾ, ਤਾਂ ਇਸ ਕੇਸ ਦੇ ਵਿੱਚ ਨੰਬਰ ਆਫ ਚਿਲਡਰਨ ਪੁੱਛਦੇ ਆ ਕਿ ਤੁਹਾਡੇ ਕਿੰਨੇ ਬੱਚੇ ਨੇ। ਤੁਹਾਡੇ ਬੱਚੇ ਨਹੀਂ ਹੈਗੇ ਤਾਂ ਜ਼ੀਰੋ ਤੇ ਸਿਲੈਕਟ ਕਰ ਲੈਣਾ। ਜੇ ਅਗਰ ਤੁਹਾਡੇ ਬੱਚੇ ਹੈਗੇ ਨੇ, ਤੁਸੀਂ ਉਹ ਉੱਥੇ ਇੱਕ ਨੰਬਰ ਸਿਲੈਕਟ ਕਰ ਲੈਣਾ ਕਿ ਕਿੰਨੇ ਤੁਹਾਡੇ ਬੱਚੇ ਨੇ। ਉਸ ਤੋਂ ਬਾਅਦ ਵਿੱਚ ਤੁਹਾਡਾ ਰਿਲੀਜਨ ਆ ਜਾਂਦਾ, ਤੁਹਾਡਾ ਧਰਮ ਆ ਜਾਂਦਾ, ਤੁਸੀਂ ਆਪਣਾ ਧਰਮ ਸਿਲੈਕਟ ਕਰਨਾ। ਧਰਮ ਸਿਲੈਕਟ ਕਰਨ ਤੋਂ ਬਾਅਦ ਵਿੱਚ ਤੁਸੀਂ ਆਪਣੀ ਕਾਸਟ ਸਿਲੈਕਟ ਕਰ ਲੈਣੀ ਹੈ। ਕਾਸਟ ਸਿਲੈਕਟ ਕਰਨ ਤੋਂ ਬਾਅਦ ਵਿੱਚ ਤੁਸੀਂ ਆਪਣੀ ਮਦਰ ਟੰਗ, ਮਤਲਬ ਆਪਣੀ ਮਾਤ ਭਾਸ਼ਾ ਸਿਲੈਕਟ ਕਰ ਲੈਣੀ ਹੈ, ਜਿਹੜੀ ਵੀ ਤੁਹਾਡੀ ਮਾਤ ਭਾਸ਼ਾ ਵਾ। ਫਿਜ਼ੀਕਲ ਐਟਰੀਬਿਊਟਸ ਆ ਜਾਂਦੇ ਨੇ, ਤੁਹਾਡੀ ਹਾਈਟ ਆ ਜਾਂਦੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੀ ਹਾਈਟ ਸਿਲੈਕਟ ਕਰ ਲੈਣੀ ਹੈ। ਹਾਈਟ ਸਿਲੈਕਟ ਕਰਨ ਤੋਂ ਬਾਅਦ ਵਿੱਚ ਤੁਸੀਂ ਆਪਣਾ weight select ਕਰ ਲੈਣਾ ਵਾ। Weight select ਕਰਨ ਤੋਂ ਬਾਅਦ ਵਿੱਚ ਤੁਹਾਡਾ ਫਿਜ਼ੀਕਲ ਸਟੇਟਸ ਨਾਰਮਲ ਜਾਂ ਫਿਜ਼ੀਕਲੀ ਚੈਲੰਜ, ਕਿਸੇ ਵੀ ਤਰੀਕੇ ਨਾਲ ਫਿਜ਼ੀਕਲ ਚੈਲੰਜ ਹੋ ਤਾਂ ਤੁਸੀਂ ਉਹ ਆਪਣਾ ਸਟੇਟਸ ਇੱਥੇ ਭਰ ਸਕਦੇ ਹੋ, ਨਹੀਂ ਤੁਸੀਂ ਨਾਰਮਲ ਭਰ ਸਕਦੇ ਹੋ। ਬਾਡੀ ਟਾਈਪ ਤੁਹਾਡਾ ਆ ਜਾਂਦਾ ਵਾ, ਵੈਸੇ ਆਪਸ਼ਨਲ ਹੈ, ਤੁਸੀਂ ਇਹਦੇ ਵਿੱਚ ਭਰ ਸਕਦੇ ਹੋ ਕਿਵੇਂ ਦਾ ਤੁਹਾਡਾ ਬਾਡੀ ਟਾਈਪ ਹੈ। ਕੰਪਲੈਕਸ਼ਨ, ਤੁਹਾਡਾ ਰੰਗ ਕਿਵੇਂ ਦਾ, ਬਹੁਤ ਜ਼ਿਆਦਾ ਗੋਰਾ, ਗੋਰਾ, ਨਾਰਮਲ ਜਾਂ ਫਿਰ ਬਰਾਊਨ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਜੋ ਵੀ ਤੁਹਾਡੀ ਕਲਰ ਕੰਪਲੈਕਸ਼ਨ ਹੈਗੀ ਆ, ਉਹਨੂੰ ਭਰ ਕੇ ਤੁਸੀਂ ਆਪਣਾ ਕੰਟੀਨਿਊ ਕਰ ਸਕਦੇ ਆ। ਬਹੁਤ ਸਾਰੇ ਲੋਕ ਇਹਨਾਂ ਵਿੱਚੋਂ ਕਾਫੀ ਚੀਜ਼ਾਂ ਛੱਡ ਦਿੰਦੇ ਨੇ ਤੇ ਉਹ ਜਦੋਂ ਵੀ ਕੰਟੀਨਿਊ ਤੇ ਕਲਿੱਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਕੰਟੀਨਿਊ ਤੇ ਕਲਿੱਕ ਨਹੀਂ ਹੁੰਦਾ। ਕੰਟੀਨਿਊ ਤੇ ਕਲਿੱਕ ਤਾਂ ਨਹੀਂ ਹੁੰਦਾ ਕਿਉਂਕਿ ਤੁਸੀਂ ਆਪਣੀ ਇਨਫੋਰਮੇਸ਼ਨ ਨਹੀਂ ਦਿੰਦੇ। ਸੋ ਸਾਰੀ ਦੀ ਸਾਰੀ ਇਨਫੋਰਮੇਸ਼ਨ ਤੁਸੀਂ ਦੇਣੀ ਆ ਤਾਂ ਜੋ ਤੁਹਾਨੂੰ ਇੱਕ ਸਹੀ ਮੈਚ ਤੁਹਾਨੂੰ ਦਿਖ ਸਕੇ। ਜੇਕਰ ਤੁਸੀਂ ਆਪਣੀ ਇਨਫੋਰਮੇਸ਼ਨ ਗਲਤ ਦਓਗੇ ਤਾਂ ਤੁਹਾਨੂੰ ਮੈਚ ਸਹੀ ਤਰੀਕੇ ਨਾਲ ਨਹੀਂ ਦਿਖਣੇ। ਜੇਕਰ ਹੁਣ ਤੁਸੀਂ ਆਪਣੀ ਉਮਰ, ਆਪਣੀ ਕਾਸਟ, ਆਪਣੀ ਮਦਰ ਟੰਗ ਸਹੀ ਤਰੀਕੇ ਨਾਲ ਨਾ ਭਰੋਗੇ ਤਾਂ ਤੁਹਾਨੂੰ ਉਸੇ ਤਰੀਕੇ ਦੇ ਮੈਚ ਦਿਖਣਗੇ। ਸੋ ਤੁਸੀਂ ਆਪਣੀ ਇਨਫੋਰਮੇਸ਼ਨ ਸਹੀ ਤਰੀਕੇ ਨਾਲ ਭਰ ਦੇਣੀ। ਉਸ ਤੋਂ ਬਾਅਦ ਵਿੱਚ ਤੁਹਾਡਾ ਐਜੂਕੇਸ਼ਨ ਤੇ ਆਕੂਪੇਸ਼ਨ ਆ ਜਾਂਦਾ, ਤੁਸੀਂ ਕਿੰਨੀ ਪੜ੍ਹਾਈ ਕੀਤੀ ਹੋਈ ਹੈ ਤੇ ਤੁਹਾਡਾ ਆਕੂਪੇਸ਼ਨ ਕੀ ਹੈ, ਉਸੇ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਭਰ ਦੇਣਾ ਵਾ। ਤੁਸੀਂ ਆਪਣੀ ਐਜੂਕੇਸ਼ਨ ਭਰਨਾ, ਤੁਹਾਡਾ ਆਕੂਪੇਸ਼ਨ ਭਰਨਾ, ਤੁਸੀਂ ਤੁਹਾਡਾ ਕਾਰੋਬਾਰ ਕੀ ਹੈ, ਤੁਹਾਡਾ ਕੰਮਕਾਰ ਕੀ ਹੈ, ਤੁਸੀਂ ਕੋਈ ਜੌਬ ਕਰਦੇ ਹੋ, ਬਿਜ਼ਨਸ ਕਰਦੇ ਹੋ ਜਾਂ ਜੋ ਵੀ ਤੁਸੀਂ ਸਰਵਿਸਿਜ਼ ਦਿੰਦੇ ਹੋ, ਤੁਸੀਂ ਉਹਦੇ ਵਿੱਚ ਭਰ ਸਕਦੇ ਹੋ। ਉਸ ਤੋਂ ਬਾਅਦ ਵਿੱਚ ਤੁਹਾਡੀ ਐਨੂਅਲ ਇਨਕਮ ਆਉਂਦੀ ਹੈ। ਐਨੂਅਲ ਇਨਕਮ ਦਾ ਮਤਲਬ ਹੁੰਦਾ ਕਿ ਤੁਹਾਡੀ ਸਾਲਾਨਾ ਇਨਕਮ ਕਿੰਨੀ ਹੈ। ਉਸੇ ਤਰੀਕੇ ਨਾਲ ਤੁਸੀਂ ਆਪਣੀ ਸਾਲਾਨਾ ਇਨਕਮ ਇਹਦੇ ਵਿੱਚ ਭਰ ਕੇ ਇਹਨੂੰ ਕੰਟੀਨਿਊ ਕਰ ਦੇਣਾ ਵਾ, ਇਹ ਜ਼ਰੂਰੀ ਹੈ। ਉਸ ਤੋਂ ਬਾਅਦ ਵਿੱਚ ਹੈਬਿਟਸ ਆ ਜਾਂਦਾ ਤੇ ਡਾਈਟ ਆ ਜਾਂਦੀ ਹੈ। ਤੁਸੀਂ ਵੈਜ ਹੋ, ਨਾਨ ਵੈਜ ਹੋ ਜਾਂ ਵੈਜੀਟੇਰੀਅਨ ਹੋ, ਉਹ ਤੁਸੀਂ ਭਰ ਦੇਣਾ ਵਾ। ਸਮੋਕਿੰਗ, ਡਰਿੰਕਿੰਗ, ਜੋ ਵੀ ਤੁਹਾਡੀਆਂ ਹੈਬਿਟਸ ਹੈਗੀਆਂ ਨੇ, ਤੁਸੀਂ ਉਹ ਸਿਲੈਕਟ ਕਰ ਲੈਣੀਆਂ ਨੇ। ਉਸ ਤੋਂ ਬਾਅਦ ਵਿੱਚ ਕੰਟਰੀ ਦੀ ਆਪਸ਼ਨ ਆ ਜਾਂਦੀ ਆ, ਕਰੰਟਲੀ ਤੁਸੀਂ ਕਿਹੜੀ ਕੰਟਰੀ ਦੇ ਵਿੱਚ ਰਹਿ ਰਹੇ ਹੋ, ਤੁਸੀਂ ਉਹ ਸਿਲੈਕਟ ਕਰਨਾ। ਜੇਕਰ ਤੁਸੀਂ ਪੰਜਾਬ ਦੇ ਵਿੱਚੋਂ ਇੰਡੀਆ ਸਿਲੈਕਟ ਕਰ ਲੈਣਾ ਤੁਸੀਂ ਆਪਣੀ ਕੰਟਰੀ ਨੂੰ, ਜਾਂ ਫਿਰ ਜਿਹੜੀ ਵੀ ਕੰਟਰੀ ਦੇ ਵਿੱਚ ਤੁਸੀਂ ਰਹਿ ਰਹੇ ਹੋ ਇਸ ਟਾਈਮ, ਚਾਹੇ ਦੁਬਈ ਹੈ, ਜਿੱਥੇ ਵੀ ਤੁਸੀਂ ਹੈਗੇ ਹੋ, ਤੁਸੀਂ ਉਹ ਸੇਮ ਕੰਟਰੀ ਤੁਸੀਂ ਸਿਲੈਕਟ ਕਰਨੀ ਹੈ। ਸਟੇਟ ਤੁਸੀਂ ਸਿਲੈਕਟ ਕਰ ਲੈਣੀ ਹੈ, ਇੰਡੀਆ ਦੇ ਵਿੱਚ ਕਿਹੜੀ ਸਟੇਟ ਦੇ ਵਿੱਚ ਰਹਿ ਰਹੇ ਹੋ ਤੁਸੀਂ। ਉਸ ਤੋਂ ਬਾਅਦ ਵਿੱਚ ਸਿਟੀ ਆ ਜਾਂਦਾ, ਤੁਹਾਨੂੰ ਜ਼ਿਲ੍ਹਾ ਕਿਹੜਾ ਲੱਗਦਾ ਵਾ ਜਾਂ ਤੁਹਾਨੂੰ ਡਿਸਟ੍ਰਿਕਟ ਕਿਹੜੀ ਲੱਗਦੀ ਹੈ ਜਾਂ ਤੁਹਾਡੇ ਨੇੜ ਦਾ ਸ਼ਹਿਰ ਜਿਹੜਾ ਮਸ਼ਹੂਰ ਸ਼ਹਿਰ ਆ, ਤੁਸੀਂ ਉਹ ਭਰ ਕੇ ਦੇਖ ਸਕਦੇ ਹੋ ਤੇ ਉਹਨੂੰ ਤੁਸੀਂ ਸਿਲੈਕਟ ਕਰ ਸਕਦੇ ਹੋ।
ਸੋ ਆਪਾਂ ਆਪਣੀ ਸਿਟੀ ਸਿਲੈਕਟ ਕਰ ਲਈ ਹੋਈ ਆ। ਸਿਟੀ ਸਿਲੈਕਟ ਕਰਦੇ ਹਾਂ ਸਾਰ ਹੀ ਮੈਨੂੰ ਪ੍ਰੋਫਾਈਲਸ ਦਿਖਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਜੋ ਵੀ ਸਕਰੀਨ ਦੇ ਉੱਤੇ ਪ੍ਰੋਫਾਈਲ ਦਿਖ ਰਹੀਆਂ ਨੇ, ਇਹ ਮੇਰੀ ਉਮਰ ਦੇ ਮੁਤਾਬਿਕ, ਮੇਰੀ ਕਾਸਟ ਦੇ ਮੁਤਾਬਿਕ ਜਾਂ ਮੇਰੀ ਪੂਰੀ ਦੀ ਪੂਰੀ ਪ੍ਰੋਫਾਈਲ ਦੇ ਮੁਤਾਬਿਕ ਮੈਨੂੰ ਪ੍ਰੋਫਾਈਲਾਂ ਸ਼ੋ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਹਿਲੀ ਪ੍ਰੋਫਾਈਲ ਆ ਚੁੱਕੀ ਹੈ। ਹੁਣ ਮੈਂ ਇਹਨਾਂ ਦਾ ਪੂਰੇ ਦਾ ਪੂਰਾ ਬਾਇਓਡਾਟਾ ਦੇਖਣਾ ਚਾਹੁੰਦਾ ਤਾਂ ਮੈਂ ਸਭ ਤੋਂ ਪਹਿਲਾਂ ਵਿਊ ਪ੍ਰੋਫਾਈਲ ਦੇ ਉੱਤੇ ਕਲਿੱਕ ਕਰੂੰਗਾ। ਵਿਊ ਪ੍ਰੋਫਾਈਲ ਦੇ ਉੱਤੇ ਕਲਿੱਕ ਕਰਦੇ ਸਾਰ ਹੀ ਉਹਨਾਂ ਦੀ ਪੂਰੀ ਦੀ ਪੂਰੀ ਪ੍ਰੋਫਾਈਲ ਆ ਗਈ। ਉਹਨਾਂ ਦਾ ਨਾਮ, ਉਹਨਾਂ ਦੀ ਬੇਸਿਕ ਡਿਟੇਲ ਆ ਚੁੱਕੀ ਆ, ਰਿਲੀਜਨ ਇਨਫੋਰਮੇਸ਼ਨ ਆ ਚੁੱਕੀ ਆ, ਲੋਕੇਸ਼ਨ ਇਨਫੋਰਮੇਸ਼ਨ ਆ ਚੁੱਕੀ ਹੈ, ਕਿਹੜੀ ਜਗ੍ਹਾ ਤੋਂ ਨੇ, ਫਿਜ਼ੀਕਲ ਐਟਰੀਬਿਊਟ ਉਹਨਾਂ ਦਾ ਆ ਚੁੱਕਿਆ ਵਾ, ਹਾਈਟ, ਕਲਰ, ਕੰਪਲੈਕਸ਼ਨ ਤੇ ਅਦਰ ਚੀਜ਼ਾਂ, ਐਜੂਕੇਸ਼ਨ ਆ ਚੁੱਕੀ ਆ ਤੇ ਉਹਨਾਂ ਦੀਆਂ ਹੈਬਿਟਸ ਆ ਚੁੱਕੀਆਂ ਨੇ। ਸੋ ਇਸ ਤਰੀਕੇ ਨਾਲ ਆਪਾਂ ਇਹਨਾਂ ਦੀਆਂ ਪ੍ਰੋਫਾਈਲਾਂ ਜੋ ਸਾਨੂੰ ਦਿਖ ਰਹੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਪ੍ਰੋਫਾਈਲਾਂ ਆਪਾਂ ਇਸ ਤਰੀਕੇ ਦੇਖ ਸਕਦੇ ਹਾਂ, ਚਾਹੇ ਕੋਈ ਲੜਕਾ ਵਾ, ਚਾਹੇ ਕੋਈ ਲੜਕੀ ਆ। ਲੜਕੀਆਂ ਦੇ ਕੇਸ ਦੇ ਵਿੱਚ ਕੀ ਹੁੰਦਾ, ਬਹੁਤ ਸਾਰੀਆਂ ਲੜਕੀਆਂ ਨੇ ਆਪਣੀ ਪਿਕਚਰ ਨਹੀਂ ਲਗਾਈ ਹੁੰਦੀ, ਲੜਕੇ ਜ਼ਿਆਦਾਤਰ ਆਪਣੀ ਪਿਕਚਰ ਲਗਾ ਲੈਂਦੇ ਨੇ। ਲੜਕੀਆਂ ਦੇ ਕੁਝ ਪ੍ਰਾਈਵੇਸੀ ਕੰਸਰਨਸ ਹੁੰਦੇ ਨੇ ਜਿਨ੍ਹਾਂ ਕਰਕੇ ਆਪਣੀ ਪਿਕਚਰ ਨਹੀਂ ਲਗਾਉਂਦੀਆਂ। ਲੜਕੀਆਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੀ ਪਿਕਚਰ ਲਗਾਓ ਤਾਂ ਜੋ ਜਿਨ੍ਹਾਂ ਨੇ ਵੀ ਤੁਹਾਡੇ ਨਾਲ ਅਪਰੋਚ ਕਰਨੀ ਆ, ਉਹ ਤੁਹਾਡੀ ਪਿਕਚਰ ਪਹਿਲਾਂ ਦੇਖ ਲੈਣ ਤੇ ਉਸ ਤੋਂ ਬਾਅਦ ਵਿੱਚ ਤੁਹਾਡੇ ਨਾਲ ਰਿਸ਼ਤੇ ਦੀ ਗੱਲ ਚਲਾਉਣ। ਸੋ ਐਂਡ ਨੰਬਰ ਆਫ ਪ੍ਰੋਫਾਈਲਸ ਹੁੰਦੀਆਂ ਨੇ। ਇਸ ਤੋਂ ਅੱਗੇ ਵੀ ਸੀ ਮੋਰ ਦੇ ਉੱਤੇ ਅਗਲਾ ਪੇਜ ਆ ਜਾਂਦਾ ਵਾ, ਜਿੰਨੀਆਂ ਵੀ ਪ੍ਰੋਫਾਈਲਸ ਹੈਗੀਆਂ ਨੇ। ਇਸ ਤੋਂ ਇਹ ਹੋਮ ਪੇਜ ਹੈ। ਹੋਮ ਪੇਜ ਦੇ ਉੱਤੇ ਤੁਸੀਂ ਕੀ ਕੀ ਕਰ ਸਕਦੇ ਹੋ? ਜੋ ਵੀ ਤੁਹਾਡੀਆਂ ਪ੍ਰੋਫਾਈਲਾਂ ਨੇ, ਤੁਸੀਂ ਉਹਨੂੰ ਸ਼ਾਰਟ ਲਿਸਟ ਕਰ ਸਕਦੇ ਹੋ। ਜੋ ਹਾਰਟ ਦਾ ਸਾਈਨ ਆ ਰਿਹਾ, ਦਿਲ ਦਾ ਸਾਈਨ ਆ ਰਿਹਾ, ਉਹਦੇ ਤੋਂ ਤੁਸੀਂ ਆਪਣੀ ਪ੍ਰੋਫਾਈਲ ਸ਼ਾਰਟ ਲਿਸਟ ਕਰ ਸਕਦੇ ਹੋ। ਬਿਲਕੁਲ ਟੌਪ ਦੇ ਉੱਤੇ ਰਾਈਟ ਕਾਰਨਰ ਦੇ ਉੱਤੇ ਸ਼ਾਰਟ ਲਿਸਟ ਲਿਖਿਆ ਹੋਇਆ ਵਾ, ਉਹ ਤੇ ਜਦੋਂ ਤੁਸੀਂ ਕਲਿੱਕ ਕਰਦੇ ਹੋ, ਜਿਹੜੀ ਆਪਾਂ ਪ੍ਰੋਫਾਈਲ ਸ਼ਾਰਟ ਲਿਸਟ ਕੀਤੀ ਹੁੰਦੀ ਹੈ, ਉਹ ਪ੍ਰੋਫਾਈਲ ਇਹਦੇ ਵਿੱਚ ਆ ਜਾਂਦੀ ਆ। ਦੂਜੇ ਨੰਬਰ ਦੇ ਉੱਤੇ ਮੈਸੇਜ ਦਾ ਆਈਕਨ ਬਣਿਆ ਹੋਇਆ ਵਾ ਪ੍ਰੋਫਾਈਲ ਦੇ ਉੱਤੇ, ਤੁਸੀਂ ਉਹਦੇ ਉੱਤੇ ਕਲਿੱਕ ਕਰਕੇ ਰਿਕੁਐਸਟ ਭੇਜ ਸਕਦੇ ਹੋ। ਜਿਹੜੀ ਵੀ ਪ੍ਰੋਫਾਈਲ ਤੁਹਾਨੂੰ ਸ਼ੋ ਹੋ ਰਹੀ ਹੈ, ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ ਬਿਨਾਂ ਪੈਸਾ ਦਿੱਤੇ, ਤਾਂ ਤੁਸੀਂ ਆ ਰਿਕੁਐਸਟ ਭੇਜ ਸਕਦੇ ਹੋ ਮੈਸੇਜ ਵਾਲੇ ਤੇ ਕਲਿੱਕ ਕਰਕੇ। ਉਹਦੇ ਨਾਲ ਤੁਹਾਡੀ ਰਿਕੁਐਸਟ ਸਾਹਮਣੇ ਵਾਲੇ ਪਰਸਨ ਨੂੰ ਚਲੀ ਜਾਂਦੀ ਹੈ। ਜੇਕਰ ਉਹ ਸਾਹਮਣੇ ਵਾਲਾ ਪਰਸਨ ਤੁਹਾਡੀ ਪ੍ਰੋਫਾਈਲ ਦੇ ਵਿੱਚ ਇੰਟਰਸਟਡ ਹੋਊਗਾ ਤੇ ਜੇ ਉਹ ਤੁਹਾਡੀ ਰਿਕੁਐਸਟ ਅਸੈਪਟ ਕਰ ਲੈਂਦਾ ਵਾ, ਤਾਂ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਉਹਨਾਂ ਨੂੰ ਮੈਸੇਜ ਕਰ ਸਕਦੇ ਹੋ। ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਵੀ ਕਿੰਨੇ ਲੋਕਾਂ ਨੂੰ ਤੁਸੀਂ ਰਿਕੁਐਸਟ ਭੇਜੀ ਆ, ਉਹ ਰਿਕੁਐਸਟ ਅਸੈਪਟ ਹੋਈ ਹੈ ਜਾਂ ਡਿਕਲਾਈਨ ਹੋਈ ਆ, ਤਾਂ ਤੁਸੀਂ ਬਿਲਕੁਲ ਥੱਲੜੇ ਮੈਨੂ ਦੇ ਵਿੱਚ ਜਿੱਥੇ ਮੈਸੇਜ ਦਾ ਬਾਕਸ ਲਿਖਿਆ ਹੋਇਆ, ਜਿੱਥੇ ਵੀਹ ਪਲੱਸ ਲਿਖਿਆ, ਉਹ ਤੇ ਕਲਿੱਕ ਕਰਨਾ ਵਾ। ਇਹਦੇ ਵਿੱਚ ਸਭ ਤੋਂ ਪਹਿਲਾਂ ਮੈਨੂ ਆ ਜਾਂਦਾ ਐਕਟਿਵ ਦਾ, ਕਿ ਕਿੰਨੀਆਂ ਪ੍ਰੋਫਾਈਲਾਂ ਅੱਜ ਦੇ ਦਿਨ ਦੇ ਵਿੱਚ ਐਕਟਿਵ ਹੋਈਆਂ ਨੇ, ਮਤਲਬ ਕਿੰਨੀਆਂ ਕੁੜੀਆਂ ਜਾਂ ਮੁੰਡੇ ਅੱਜ ਦੇ ਦਿਨ ਦੇ ਵਿੱਚ ਆਨਲਾਈਨ ਆਏ ਨੇ। ਕੁੜੀਆਂ ਨੂੰ ਸਿਰਫ ਮੁੰਡੇ ਦਿਖਣਗੇ, ਆਪੋਜ਼ਿਟ ਜੈਂਡਰ ਹੀ ਆਏਗਾ ਇੱਥੇ, ਤੇ ਲੜਕਿਆਂ ਨੂੰ ਸਿਰਫ ਲੜਕੀਆਂ ਦਿਖਣਗੀਆਂ ਕਿ ਕਿੰਨੀਆਂ ਲੜਕੀਆਂ ਅੱਜ ਆਨਲਾਈਨ ਆਈਆਂ ਸੀਗੀਆਂ। ਸੈਕੰਡ ਦੇ ਵਿੱਚ ਚੈਟਸ ਆ ਜਾਂਦਾ ਕਿ ਜਿਨ੍ਹਾਂ ਨਾਲ ਤੁਹਾਡੀ ਚੈਟ ਚੱਲ ਰਹੀ ਹੈ। ਰਿਕੁਐਸਟ ਦੇ ਵਿੱਚ ਆ ਜਾਂਦਾ ਕਿ ਕਿੰਨੀਆਂ ਰਿਕੁਐਸਟਾਂ ਤੁਹਾਨੂੰ ਆਈਆਂ ਹੋਈਆਂ। ਹਿਸਟਰੀ ਦੇ ਵਿੱਚ ਜਾ ਕੇ ਆ ਜਾਂਦਾ ਕਿ ਕਿੰਨੀਆਂ ਰਿਕੁਐਸਟਾਂ ਤੁਸੀਂ ਭੇਜੀਆਂ ਹੋਈਆਂ ਨੇ, ਉਹ ਰਿਕੁਐਸਟਾਂ ਅਸੈਪਟ ਹੋ ਚੁੱਕੀਆਂ ਨੇ ਜਾਂ ਰਿਜੈਕਟਡ ਹੋ ਚੁੱਕੀਆਂ ਨੇ, ਉਹ ਹਿਸਟਰੀ ਦੇ ਵਿੱਚ ਆਏਗਾ। ਫਿਰ ਤੋਂ ਆਪਾਂ ਚੱਲਦੇ ਹਾਂ ਹੋਮ ਸਕਰੀਨ ਦੇ ਉੱਤੇ। ਜੇਕਰ ਤੁਹਾਨੂੰ ਲੱਗਦਾ ਕਿ ਕੋਈ ਪ੍ਰੋਫਾਈਲ ਤੁਹਾਨੂੰ ਬੇਫਾਲਤੂ ਦਾ ਤੰਗ ਕਰ ਰਹੀ ਹੈ, ਤਾਂ ਤੁਹਾਨੂੰ ਪ੍ਰੋਫਾਈਲ ਪਸੰਦ ਨਹੀਂ ਹੈ, ਤਾਂ ਤੁਸੀਂ ਉਹਨਾਂ ਨੂੰ ਬਲੌਕ ਕਰਨਾ ਜਾਂ ਉਹਨਾਂ ਨੂੰ ਡਿਲੀਟ ਕਰਨਾ, ਤਾਂ ਤੁਸੀਂ ਜਿਹੜਾ ਕ੍ਰਾਸ ਦਾ ਸਾਈਨ ਹੈ ਬਿਲਕੁਲ ਉਸ ਪ੍ਰੋਫਾਈਲ ਦੇ ਉੱਤੇ, ਤਾਂ ਤੁਸੀਂ ਉਹਨੂੰ ਕਲਿੱਕ ਕਰ ਦੇਣਾ ਵਾ। ਇਗਨੋਰ ਦੇ ਉੱਤੇ ਤੁਸੀਂ ਕਲਿੱਕ ਕਰ ਦਿੰਦੇ ਹੋ ਤਾਂ ਪ੍ਰੋਫਾਈਲ ਤੁਹਾਡੀ ਡੈਸ਼ਬੋਰਡ ਤੋਂ ਹਮੇਸ਼ਾ ਲਈ ਚਲੀ ਜਾਂਦੀ ਹੈ। ਤੁਹਾਡੀ ਪ੍ਰੋਫਾਈਲ ਉਹਨਾਂ ਨੂੰ ਸ਼ੋਅ ਨਹੀਂ ਹੁੰਦੀ ਤੇ ਉਹਨਾਂ ਦੀ ਪ੍ਰੋਫਾਈਲ ਤੁਹਾਨੂੰ ਸ਼ੋਅ ਹੋਣਾ ਬੰਦ ਹੋ ਜਾਂਦੀ ਹੈ। ਇਸ ਤੋਂ ਅੱਗੇ ਸਰਚ ਮੈਨਿਊ ਆ। ਦੂਜੇ ਨੰਬਰ ਤੇ ਜਾ ਕੇ ਤੁਸੀਂ ਕੋਈ ਵੀ ਪ੍ਰੋਫਾਈਲ ਇੱਥੇ ਆਲ ਰਿਲੀਜਨ ਦੇ ਉੱਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਧਰਮ ਦੇ ਵਿੱਚ ਤੁਸੀਂ ਮੈਚ ਦੇਖ ਰਹੇ ਹੋ। ਤੁਸੀਂ ਕਾਸਟ ਸਪੈਸੀਫਿਕਲੀ ਸਿਲੈਕਟ ਕਰ ਸਕਦੇ ਹੋ ਕਿ ਕਿਹੜੀ ਕਾਸਟ ਦੇ ਵਿੱਚ ਤੁਸੀਂ ਰਿਸ਼ਤਾ ਦੇਖ ਰਹੇ ਹੋ। ਉਸੇ ਕਾਸਟ ਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਪ੍ਰੋਫਾਈਲਾਂ ਜਿੰਨੀਆਂ ਆਪਣੀ ਵੈਬਸਾਈਟ ਤੇ ਹੋਣਗੀਆਂ, ਸਾਰੀਆਂ ਦੀਆਂ ਸਾਰੀਆਂ ਪ੍ਰੋਫਾਈਲਾਂ ਆਪਣੀਆਂ ਆ ਜਾਣਗੀਆਂ। ਜੇਕਰ ਤੁਸੀਂ ਸਪੈਸੀਫਿਕਲੀ ਕਿਸੇ ਸਿਟੀ ਜਾਂ ਸਟੇਟ ਦੇ ਵਿੱਚ ਦੇਖਣਾ ਚਾਹੁੰਦੇ ਹੋ ਕਿ ਇਸ ਸਟੇਟ ਜਾਂ ਸਿਟੀ ਦੇ ਵਿੱਚ ਕਿੰਨੀਆਂ ਪ੍ਰੋਫਾਈਲਾਂ ਨੇ ਸੇਮ ਧਰਮ ਤੇ ਕਾਸਟ ਦੇ ਵਿੱਚ, ਤੁਸੀਂ ਉਹ ਵੀ ਦੇਖ ਸਕਦੇ ਹੋ। ਸਰਚ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਿਸੇ ਵੀ ਧਰਮ ਜਾਂ ਕਿਸੇ ਵੀ ਕਾਸਟ ਦੇ ਵਿੱਚ ਆਪਣਾ ਰਿਸ਼ਤਾ ਸਿਲੈਕਟ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਜੋ ਵੀ ਪ੍ਰੋਫਾਈਲਾਂ ਤੁਹਾਡੇ ਮੈਚ ਦੀਆਂ ਹੋਣਗੀਆਂ। ਉਸ ਤੋਂ ਬਾਅਦ ਵਿੱਚ ਤੁਸੀਂ ਆਪਣੀ ਪ੍ਰੋਫਾਈਲ ਪ੍ਰੋਪਰ ਚੈੱਕ ਕਰ ਸਕਦੇ ਹੋ। ਚੇਂਜ ਫੋਟੋ ਤੇ ਜਾ ਕੇ ਤੁਸੀਂ ਆਪਣੀ ਫੋਟੋ ਲਗਾ ਸਕਦੇ ਹੋ ਤੇ ਫੋਟੋ ਚੇਂਜ ਕਰ ਸਕਦੇ ਹੋ। ਮਾਈ ਪ੍ਰੋਫਾਈਲ ਦੇ ਵਿੱਚ ਜਾ ਕੇ ਤੁਸੀਂ ਆਪਣੀ ਪ੍ਰੋਫਾਈਲ ਪੂਰੀ ਦੀ ਪੂਰੀ ਚੈੱਕ ਕਰ ਸਕਦੇ ਹੋ। ਐਡਿਟ ਪ੍ਰੋਫਾਈਲ ਦੇ ਵਿੱਚ ਜਾ ਕੇ ਜੇਕਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਕੋਈ ਵੀ ਮਿਸਟੇਕ ਹੋ ਚੁੱਕੀ ਹੈ, ਗਲਤੀ ਹੋ ਚੁੱਕੀ ਹੈ, ਤਾਂ ਤੁਸੀਂ ਐਡਿਟ ਪ੍ਰੋਫਾਈਲ ਦੇ ਵਿੱਚ ਜਾ ਕੇ ਆਪਣੀ ਪ੍ਰੋਫਾਈਲ ਨੂੰ ਸਹੀ ਕਰ ਸਕਦੇ ਹੋ। ਅਤੇ ਪ੍ਰੋਫਾਈਲ ਨੂੰ ਸਹੀ ਕਰਨ ਤੋਂ ਬਾਅਦ ਵਿੱਚ ਬਿਲਕੁਲ ਨੀਚੇ ਆ ਜਾਂਦਾ ਅਪਡੇਟ ਪ੍ਰੋਫਾਈਲ। ਕੋਈ ਵੀ ਚੇਂਜ ਕਰਨ ਤੋਂ ਬਾਅਦ ਵਿੱਚ ਤੁਸੀਂ ਅਪਡੇਟ ਪ੍ਰੋਫਾਈਲ ਤੇ ਕਲਿੱਕ ਕਰਨਾ ਵਾ ਤਾਂ ਜੋ ਤੁਹਾਡੀ ਜੋ ਪ੍ਰੋਫਾਈਲ ਆ ਉਹ ਅਪਡੇਟ ਹੋ ਸਕੇ। ਸੋ ਇਸ ਤਰੀਕੇ ਨਾਲ ਤੁਸੀਂ ਪ੍ਰੋਫਾਈਲ ਬਣਾ ਸਕਦੇ ਹੋ, ਰਿਸ਼ਤਾ ਦੇਖ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੇ ਪ੍ਰੋਫਾਈਲ ਵੀ ਪਸੰਦ ਕਰ ਲਈ ਹੋਈ ਹੈ, ਪ੍ਰੋਫਾਈਲਾਂ ਸ਼ਾਰਟਲਿਸਟ ਵੀ ਕਰ ਲਈਆਂ ਹੋਈਆਂ ਨੇ ਤੇ ਉਹਨਾਂ ਪ੍ਰੋਫਾਈਲਾਂ ਦੇ ਨਾਲ ਸਿੱਧਾ ਸੰਪਰਕ ਕਰਨਾ ਚਾਹੁੰਦੇ ਨੇ ਤੇ ਸਿੱਧਾ ਰਿਸ਼ਤਾ ਭੇਜਣਾ ਚਾਹੁੰਦੇ ਨੇ। ਉਹਦੇ ਲਈ ਆਪਸ਼ਨ ਆਪਾਂ ਦਿੱਤੀ ਹੋਈ ਹੈ ਗੈਟ ਪ੍ਰੀਮੀਅਮ ਪਲਾਨ ਦੀ। ਜਦੋਂ ਵੀ ਆਪਾਂ ਆਪਣੇ ਹੋਮ ਪੇਜ ਦੇ ਉੱਤੇ ਜਾਂਦੇ ਆ, ਆਪਣੀ ਪ੍ਰੋਫਾਈਲ ਓਪਨ ਕਰਕੇ ਜਦੋਂ ਆਪਾਂ ਹੋਮ ਪੇਜ ਦੇ ਉੱਤੇ ਜਾਂਦੇ ਆ, ਤਾਂ ਸਭ ਤੋਂ ਉੱਪਰ ਆ ਜਾਂਦਾ ਗੈਟ ਪ੍ਰੀਮੀਅਮ ਪਲਾਨ। ਤੁਸੀਂ ਇੱਥੋਂ ਵੀ ਆਪਣਾ ਪ੍ਰੀਮੀਅਮ ਪਲਾਨ ਲੈ ਸਕਦੇ ਹੋ। ਪ੍ਰੋਫਾਈਲ ਦੇ ਬਿਲਕੁਲ ਰਾਈਟ ਕਾਰਨਰ ਦੇ ਉੱਤੇ ਇੱਕ ਕਰਾਊਨ ਦੀ ਆਪਸ਼ਨ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਵੀ ਆਪਣਾ ਪਲਾਨ ਦੇਖ ਸਕਦੇ ਹੋ, ਉੱਥੋਂ ਵੀ ਤੁਸੀਂ ਅਪਗ੍ਰੇਡ ਕਰ ਸਕਦੇ ਹੋ। ਜਦੋਂ ਵੀ ਆਪਾਂ ਚੈਟ ਵਾਲੇ ਆਪਸ਼ਨ ਦੇ ਵਿੱਚ ਜਾਂਦੇ ਆ ਤੇ ਜਿਹੜੇ ਵੀ ਐਕਟਿਵ ਮੈਂਬਰ ਹੈਗੇ ਨੇ, ਜੇਕਰ ਤੁਸੀਂ ਉਹਨਾਂ ਦੇ ਨਾਲ ਚੈਟ ਕਰਨਾ ਚਾਹੁੰਦੇ ਹੋ, ਡਾਇਰੈਕਟਲੀ ਡਾਇਰੈਕਟਲੀ ਸੰਪਰਕ ਕਰਨਾ ਚਾਹੁੰਦੇ ਹੋ ਬਿਨਾਂ ਰਿਕੁਐਸਟ ਭੇਜੇ, ਫਿਰ ਵੀ ਤੁਹਾਨੂੰ ਆਪਣਾ ਪ੍ਰੀਮੀਅਮ ਪਲਾਨ ਐਕਟਿਵ ਕਰਨਾ ਪੈਂਦਾ ਵਾ। ਜਿਵੇਂ ਹੁਣ ਆਪਾਂ ਇੱਕ ਪ੍ਰੋਫਾਈਲ ਓਪਨ ਕਰਦੇ ਹਾਂ, ਇਸ ਪ੍ਰੋਫਾਈਲ ਦੀ ਕੰਟੈਕਟ ਡਿਟੇਲਸ ਦੇਖਣ ਦੇ ਲਈ ਆਪਾਂ ਨੂੰ ਅਪਗ੍ਰੇਡ ਕਰਨਾ ਪਵੇਗਾ ਪ੍ਰੋਫਾਈਲ। ਸੋ ਆਪਾਂ ਅਪਗ੍ਰੇਡ ਦੇ ਉੱਤੇ ਕਲਿੱਕ ਕਰਦੇ ਹਾਂ। ਇਹਦੇ ਤੇ ਪੂਰੀ ਦੀ ਪੂਰੀ ਡਿਟੇਲ ਆ ਰਹੀ ਹੈ। ਵੈਲਿਡ ਫॉर ਥ੍ਰੀ ਮੰਥ, ਤਿੰਨ ਮਹੀਨੇ ਲਈ ਇਹ ਤੁਹਾਡਾ ਪਲਾਨ ਐਕਟਿਵ ਰਹਿੰਦਾ ਵਾ। ਅਨਲਿਮਟਿਡ ਪ੍ਰੋਫਾਈਲ ਵਿਊ, ਜਿੰਨੀਆਂ ਮਰਜ਼ੀ ਪ੍ਰੋਫਾਈਲਾਂ ਤੁਸੀਂ ਦੇਖ ਸਕਦੇ ਹੋ ਹਰ ਰੋਜ਼। ਪੰਤਾਲੀ ਕੰਟੈਕਟ ਵਿਊ, ਤੁਸੀਂ ਸਿਰਫ ਪੰਤਾਲੀ ਕੰਟੈਕਟ ਨੰਬਰ ਜਾਂ ਈਮੇਲ ਦੇਖ ਸਕਦੇ ਹੋ। ਜੋ ਕੰਟੈਕਟ ਡਿਟੇਲਸ ਸਾਹਮਣੇ ਵਾਲੀ ਪ੍ਰੋਫਾਈਲ ਨੇ ਦਿੱਤੀਆਂ ਹੁੰਦੀਆਂ ਨੇ, ਤੁਸੀਂ ਪੰਤਾਲੀ ਕੰਟੈਕਟ ਵਿਊ ਕਰ ਸਕਦੇ ਹੋ। Direct chat with sixty profile, ਤੁਸੀਂ ਸੱਠ ਪ੍ਰੋਫਾਈਲਾਂ ਦੇ ਨਾਲ ਚੈਟ ਕਰ ਸਕਦੇ ਹੋ ਬਿਨਾਂ ਰਿਕੁਐਸਟ ਭੇਜੇ। ਸੋ ਇਹਦੇ ਵਿੱਚ ਜਿਹੜਾ ਪਲਾਨ ਆ, ਤਿੰਨ ਮੰਥ ਦਾ ਪਲਾਨ ਆ, ਉਹ ਟੋਟਲ ਕਾਸਟ ਹੈਗੀ ਆ ਇਹਦੀ ਬਾਰਾਂ ਸੌ ਉਨਾਹਠ ਰੁਪਏ ਜਾਂ ਫਿਰ ਪੱਚੀ ਜਾਂ ਫਿਰ ਪੱਚੀ ਯੂ ਐਸ ਡਾਲਰ। ਅਗਰ ਤੁਸੀਂ ਪੰਜਾਬ ਦੇ ਵਿੱਚੋਂ ਜਾਂ ਇੰਡੀਆ ਦੇ ਵਿੱਚੋਂ ਤਾਂ ਤਾਂ ਤੁਸੀਂ ਜੇਕਰ ਤੁਸੀਂ ਇੰਡੀਆ ਦੇ ਵਿੱਚੋਂ ਜਾਂ ਤੁਸੀਂ ਪੰਜਾਬ ਦੇ ਵਿੱਚੋਂ, ਤਾਂ ਤੁਸੀਂ ਪ੍ਰੋਸੀਡ ਵਿਦ ਪੇਯੂ ਦੇ ਉੱਤੇ ਕਲਿੱਕ ਕਰਨਾ ਤੇ ਆਪਣੀ ਪੇਮੈਂਟ ਕਰਨੀ ਹੈ। ਜੇਕਰ ਤੁਸੀਂ ਇੰਡੀਆ ਤੋਂ ਬਾਹਰ ਕਿਸੇ ਵੀ ਕੰਟਰੀ ਦੇ ਵਿੱਚੋਂ, Canada, America, Australia, New Zealand, U K ਜਾਂ ਕਿਸੇ ਵੀ ਅਰਬ ਕੰਟਰੀ ਦੇ ਵਿੱਚੋਂ, ਤਾਂ ਤੁਸੀਂ PayPal ਦੇ ਉੱਤੇ ਕਲਿੱਕ ਕਰਨਾ ਅਤੇ ਆਪਣੀ ਪੇਮੈਂਟ ਡਨ ਕਰ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇੰਡੀਆ ਵਾਲੇ। ਜੇਕਰ ਤੁਸੀਂ ਇੰਡੀਆ ਤੋਂ ਹੋ ਤਾਂ ਤੁਸੀਂ ਪ੍ਰੋਸੀਡ ਵਿਦ ਪੇਯੂ ਦੇ ਉੱਤੇ ਕਲਿੱਕ ਕਰਨਾ ਵਾ। ਇਹਦੇ ਉੱਤੇ ਕਲਿੱਕ ਕਰਦਿਆਂ ਸਾਰ ਤੁਸੀਂ ਆਪਣੇ ਆਪਸ਼ਨਾਂ ਦੇ ਉੱਤੇ ਆ ਜਾਂਦੇ ਹੋ, net banking, wallet, cards, U P I। ਇਹ ਚਾਰ ਆਪਸ਼ਨਸ ਪਹਿਲੀਆਂ ਤੁਸੀਂ ਸਿਲੈਕਟ ਕਰਕੇ, ਕੋਈ ਵੀ ਆਪਸ਼ਨ ਸਿਲੈਕਟ ਕਰਕੇ ਤੁਸੀਂ ਆਪਣੀ ਪੇਮੈਂਟ ਕਰ ਸਕਦੇ ਹੋ ਅਤੇ ਤੁਸੀਂ ਆਪਣਾ ਪਲਾਨ ਐਕਟਿਵ ਕਰ ਸਕਦੇ ਹੋ। ਜਿਵੇਂ ਆਪਾਂ U P I ਤੇ ਕਲਿੱਕ ਕਰਦੇ ਹਾਂ, ਸਭ ਤੋਂ ਸੌਖਾ ਤਰੀਕਾ, Google Pay ਤੇ ਕਲਿੱਕ ਕਰਦੇ ਹਾਂ, ਸਾਰੀ ਤੁਹਾਡੀ Google Pay ਦੀ ਐਪ ਓਪਨ ਹੋ ਜਾਂਦੀ ਹੈ ਅਤੇ ਤੁਸੀਂ ਉਹਦੇ ਵਿੱਚ ਜਾ ਕੇ ਆਪਣਾ ਪਲਾਨ ਐਕਟਿਵ ਕਰ ਸਕਦੇ ਹੋ। ਤੁਹਾਨੂੰ ਪੇਮੈਂਟ ਦੀ ਆਪਸ਼ਨ ਆ ਜਾਂਦੀ ਹੈ, ਤੁਸੀਂ ਪੇਮੈਂਟ ਕਰਨੀ ਹੈ, ਨਾਲ ਹੀ ਤੁਹਾਡੀ ਪੇਮੈਂਟ ਹੋ ਜਾਂਦੀ ਹੈ। ਹੁਣ ਜੇਕਰ ਤੁਸੀਂ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਨੇ ਕਿਸੇ ਵੀ ਕੰਟਰੀ ਦੇ ਵਿੱਚੋਂ, ਤਾਂ ਤੁਸੀਂ PayPal ਦੀ ਆਪਸ਼ਨ ਦੇ ਉੱਤੇ ਜਾਣਾ ਵਾ। ਜਿਹੜੇ ਇੰਟਰਨੈਸ਼ਨਲ ਯੂਜ਼ਰ, PayPal ਦੀ ਆਪਸ਼ਨ ਕਲਿੱਕ ਕਰਦੇ ਆ ਸਾਰੀ PayPal ਦਾ ਡੈਸ਼ਬੋਰਡ ਓਪਨ ਹੋ ਜਾਂਦਾ। ਜੇਕਰ ਤੁਹਾਡੀ PayPal ਦੇ ਉੱਤੇ ਆਈਡੀ ਬਣੀ ਹੋਈ ਹੈ ਤਾਂ ਤੁਸੀਂ ਆਪਣੀ ਆਈਡੀ ਲੌਗਇਨ ਕਰ ਸਕਦੇ ਹੋ। ਜੇਕਰ ਤੁਹਾਡੀ PayPal ਦੇ ਉੱਤੇ ਆਈਡੀ ਨਹੀਂ ਬਣੀ ਹੋਈ, ਅਕਾਊਂਟ ਨਹੀਂ ਬਣਿਆ ਹੋਇਆ, ਤਾਂ ਤੁਸੀਂ Pay with credit or debit card the option ਦੇ ਉੱਤੇ ਕਲਿੱਕ ਕਰਨਾ ਵਾ। ਤੁਸੀਂ ਆਪਣੀ ਕੰਟਰੀ, ਆਪਣਾ ਈਮੇਲ, ਆਪਣਾ ਨੰਬਰ, ਆਪਣੇ ਕਾਰਡ ਦੀ ਡਿਟੇਲ, ਆਪਣਾ ਐਡਰੈਸ, ਇਹ ਸਾਰਾ ਕੁਝ ਭਰ ਕੇ ਇਹਨੂੰ ਕਨਫਰਮ ਕਰਕੇ ਕੰਟੀਨਿਊ ਦੀ ਉੱਤੇ ਆਪਸ਼ਨ ਦੇ ਉੱਤੇ ਕਲਿੱਕ ਕਰ ਦੇਣਾ ਤੇ ਤੁਹਾਡੀ ਪੇਮੈਂਟ ਸਾਡੇ ਕੋਲੇ ਆ ਜਾਂਦੀ ਹੈ ਤੇ ਆਟੋਮੈਟਿਕਲੀ ਤੁਹਾਡਾ ਪਲਾਨ ਐਕਟਿਵ ਹੋ ਜਾਣਾ ਵਾ। ਉਸ ਤੋਂ ਬਾਅਦ ਵਿੱਚ ਤੁਸੀਂ ਜਿਹੜੀਆਂ ਵੀ ਪ੍ਰੋਫਾਈਲਾਂ ਤੁਹਾਨੂੰ ਪਸੰਦ ਆਉਂਦੀਆਂ ਨੇ, ਤੁਸੀਂ ਉਹਨਾਂ ਦੇ ਨਾਲ ਡਾਇਰੈਕਟਲੀ ਸੰਪਰਕ ਕਰ ਸਕਦੇ ਹੋ। ਸੋ ਹੁਣ ਆਪਾਂ ਇੱਕ ਪ੍ਰੋਫਾਈਲ ਦਾ ਵਿਊ ਕਰਕੇ ਦਿਖਾਉਣੇ ਕਿਸ ਤਰ੍ਹਾਂ ਤੁਸੀਂ ਉਹਨਾਂ ਨਾਲ ਡਾਇਰੈਕਟਲੀ ਚੈਟ ਕਰ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਉਹਨਾਂ ਦੀ ਕੰਟੈਕਟ ਡਿਟੇਲਸ ਲੈ ਕੇ ਉਹਨਾਂ ਨਾਲ ਅਪਰੋਚ ਕਰਨੀ ਹੈ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਆਪਣਾ ਪਲਾਨ ਐਕਟਿਵ ਹੋ ਚੁੱਕਿਆ ਵਾ। ਪਲਾਨ ਐਕਟਿਵ ਹੋਣ ਦੇ ਨਾਲ ਨਾਲ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਵੇਂ ਆਪਣੀ ਕਿਸੇ ਮੈਚ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਜਦੋਂ ਵੀ ਆਪਣੀ ਪ੍ਰੋਫਾਈਲ ਦੇ ਉੱਤੇ ਜਾਂਦੇ ਹੋ ਤਾਂ ਤੁਹਾਡੀ ਤਾਂ ਤੁਹਾਡੇ ਨਾਮ ਦੇ ਨਾਲ ਪ੍ਰੀਮੀਅਮ ਲਿਖਿਆ ਆ ਜਾਵੇਗਾ, ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਪ੍ਰੀਮੀਅਮ ਮੈਂਬਰ ਬਣ ਚੁੱਕੇ ਹੋ। ਆਪਾਂ ਹੋਮ ਪੇਜ ਦੇ ਉੱਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਪ੍ਰੋਫਾਈਲ ਆਪਾਂ ਨੂੰ ਪਸੰਦ ਆਉਂਦੀ ਆ, ਆਪਾਂ ਵਿਊ ਪ੍ਰੋਫਾਈਲ ਕਰਦੇ ਹਾਂ। ਜੇਕਰ ਮੈਂ ਇਹਨਾਂ ਨੂੰ ਸਿੱਧਾ ਸੰਪਰਕ ਕਰਨਾ ਚਾਹੁੰਦਾ, ਮੈਂ ਇਹਨਾਂ ਦਾ ਨੰਬਰ ਲੈਣਾ ਚਾਹੁੰਦਾ ਜਾਂ ਈਮੇਲ ਲੈਣਾ ਚਾਹੁੰਦਾ ਮੈਂ, ਜਿਹਦੇ ਨਾਲ ਵੀ ਇਹਨਾਂ ਨੇ ਆਪਣੀ ਪ੍ਰੋਫਾਈਲ ਬਣਾਈ ਆ, ਤਾਂ ਬਿਲਕੁਲ ਟੌਪ ਦੇ ਉੱਤੇ ਆ ਰਿਹਾ ਵਾ ਕੰਟੈਕਟ ਡਿਟੇਲਸ, ਚੈੱਕ ਨਾਓ ਦੇ ਉੱਤੇ ਕਲਿੱਕ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੂੰ ਵਾਰਨਿੰਗ ਆਉਂਦੀ ਹੈ, "Confirm action, your pending balance forty-five, contact view remaining, do you want to proceed?" ਕਿ ਤੁਹਾਡਾ ਜਿਹੜਾ ਬੈਲੈਂਸ ਤੁਹਾਨੂੰ ਮਿਲਿਆ ਵਾ ਉਹ ਪੰਤਾਲੀ ਆ ਤੇ ਤੁਹਾਡੇ ਕੋਲ ਪੰਤਾਲੀ ਨੰਬਰ ਇਸ ਟਾਈਮ ਪੈਂਡਿੰਗ ਪਏ ਆ, ਕਿ ਤੁਸੀਂ ਇਹ ਇਹਨਾਂ ਦਾ ਕੰਟੈਕਟ ਵਿਊ ਦੇਖਣਾ ਚਾਹੁੰਦੇ ਹੋ ਜਾਂ ਨਹੀਂ? ਜੇ ਤੁਸੀਂ ਯੈਸ ਕਰ ਦਿੰਦੇ ਹੋ ਤਾਂ ਜਿਹੜਾ ਵੀ ਨੰਬਰ ਜਾਂ ਈਮੇਲ ਨਾਲ ਇਹਨਾਂ ਨੇ ਆਪਣੀ ਪ੍ਰੋਫਾਈਲ ਬਣਾਈ ਆ, ਉਹ ਮੈਨੂੰ ਇਸ ਟਾਈਮ ਇੱਥੇ ਦਿਖਣੀ ਸ਼ੁਰੂ ਹੋ ਚੁੱਕੀ ਆ। ਸੋ ਮੈਂ ਇਹ ਈਮੇਲ ਜਾਂ ਇਹ ਨੰਬਰ ਲੈ ਕੇ ਆਪਣੇ ਪੇਰੈਂਟਸ ਨੂੰ ਦਵਾਂਗਾ ਅਤੇ ਉਹਨਾਂ ਨੂੰ ਕਹਾਂਗਾ ਇਹਨਾਂ ਦੇ ਨਾਲ ਰਿਸ਼ਤੇ ਦੀ ਗੱਲ ਕਰਨ ਦੇ ਲਈ। ਸੋ ਸਭ ਤੋਂ ਵਧੀਆ ਤਰੀਕਾ ਇਹੀ ਆ ਲੜਕੇ ਜਾਂ ਲੜਕੀਆਂ ਦੇ ਲਈ, ਆਪਣੇ ਪ੍ਰੋਫਾਈਲ ਜਦੋਂ ਵੀ ਤੁਸੀਂ ਬਣਾਉਂਦੇ ਹੋ ਜਾਂ ਜਿਹੜੀਆਂ ਪ੍ਰੋਫਾਈਲਾਂ ਤੁਸੀਂ ਦੇਖ ਰਹੇ ਹੋ, ਆਪਣੇ ਮਾਤਾ ਪਿਤਾ ਜਾਂ ਆਪਣੇ ਭੈਣ ਭਰਾ ਦੇ ਨਾਲ ਬਹਿ ਕੇ ਦੇਖੋ ਅਤੇ ਉਹਨਾਂ ਨੂੰ ਦਿਖਾਓ ਤੇ ਉਹਨਾਂ ਨੂੰ ਹੀ ਰਿਸ਼ਤੇ ਵਾਲਿਆਂ ਨਾਲ ਸੰਪਰਕ ਕਰਨ ਲਈ ਕਹੋ, ਤਾਂ ਜੋ ਸਾਹਮਣੇ ਵਾਲੇ ਪਰਿਵਾਰ ਨੂੰ ਇੱਕ ਜੈਨੂਇਨਿਟੀ ਫੀਲ ਹੋਵੇ, ਇੱਕ ਸਹੀ ਤਰੀਕੇ ਨਾਲ ਉਹਨਾਂ ਨੂੰ ਅਪਰੋਚ ਲੱਗੇ। ਫੋਨ ਲਾਉਂਦੇ ਸਾਰ ਤੁਸੀਂ ਰੈਫਰੈਂਸ ਦੇ ਸਕਦੇ ਹੋ ਕਿ kurmaian dot com ਤੇ ਤੁਹਾਡੀ ਪ੍ਰੋਫਾਈਲ ਸੀ, ਅਸੀਂ ਉਹ ਪ੍ਰੋਫਾਈਲ ਦੇ ਕੰਟੈਕਟ ਦੇ ਵਿੱਚ ਤੁਹਾਡਾ ਨੰਬਰ ਲੈ ਕੇ ਤੁਹਾਡੇ ਨਾਲ ਸੰਪਰਕ ਕਰ ਰਹੇ ਹਾਂ। ਬਹੁਤ ਸਾਰੀਆਂ ਲੜਕੀਆਂ ਜਦੋਂ ਆਪਣੇ ਪਰਸਨਲ ਨੰਬਰ ਦੇ ਨਾਲ ਪ੍ਰੋਫਾਈਲਾਂ ਬਣਾ ਲੈਂਦੀਆਂ ਨੇ ਤੇ ਜਦੋਂ ਲੜਕੇ ਵਾਲੇ ਉਹਨਾਂ ਨੂੰ ਕਾਲ ਕਰਦੇ ਨੇ ਰਿਸ਼ਤੇ ਦੇ ਲਈ, ਤਾਂ ਲੜਕੀਆਂ ਮੁੱਕਰ ਜਾਂਦੀਆਂ ਨੇ ਕਿ ਸਾਡੀ ਤਾਂ ਪ੍ਰੋਫਾਈਲ ਕਿਸੇ ਨੇ ਝੂਠੀ ਬਣਾ ਦਿੱਤੀ ਹੈ। ਤਾਂ ਮੈਂ ਤੁਹਾਨੂੰ ਇਹ ਸਟ੍ਰਿਕਟਲੀ ਕਹਿਣਾ ਚਾਹੂੰਗਾ ਲੜਕੀਆਂ ਨੂੰ ਕਿ ਤੁਸੀਂ ਬਿਨਾਂ O T P ਤੋਂ ਕੋਈ ਵੀ ਤੁਹਾਡੀ ਪ੍ਰੋਫਾਈਲ ਨਹੀਂ ਬਣਾ ਸਕਦਾ, ਬਿਨਾਂ O T P ਤੋਂ ਕੋਈ ਵੀ ਨੰਬਰ ਤੁਹਾਡਾ ਕਿਸੇ ਦੀ ਪ੍ਰੋਫਾਈਲ ਦੇ ਵਿੱਚ ਨਹੀਂ ਪਾ ਸਕਦਾ। ਤੁਸੀਂ ਆਪ ਪ੍ਰੋਫਾਈਲ ਬਣਾਈ ਹੁੰਦੀ ਆ, ਤੁਸੀਂ ਜਾਣ ਬੁੱਝ ਕੇ ਸਾਹਮਣੇ ਵਾਲੇ ਬੰਦੇ ਨੂੰ ਵੀ ਹਰਾਸਮੈਂਟ ਕਰਦੇ ਹੋ, ਤੁਸੀਂ ਖੁਦ ਵੀ ਹਰਾਸਮੈਂਟ ਫੀਲ ਕਰਦੇ ਹੋ ਜਦੋਂ ਕੁਝ ਸ਼ਰਾਰਤੀ ਅਨਸਰ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਲਈ ਵਾਰ-ਵਾਰ ਕਹਿ ਰਿਹਾ, ਲੜਕੀਆਂ ਨੂੰ ਖਾਸ ਕਰਕੇ ਕਹਿ ਰਿਹਾ, ਜਦੋਂ ਵੀ ਤੁਸੀਂ ਪ੍ਰੋਫਾਈਲ ਬਣਾ ਰਹੇ ਹੋ, ਕੰਟੈਕਟ ਨੰਬਰ ਆਪਣੇ ਪੇਰੈਂਟਸ ਦਾ ਦਿਓ ਜਾਂ ਆਪਣੇ ਬ੍ਰਦਰ ਦਾ ਦਿਓ, ਤਾਂ ਜੋ ਜਦੋਂ ਵੀ ਸਾਹਮਣੇ ਵਾਲਾ ਪਰਿਵਾਰ ਤੁਹਾਡੇ ਨਾਲ ਸੰਪਰਕ ਕਰਦਾ ਵਾ ਤਾਂ ਉਹ ਬੜੇ ਆਸਾਨੀ ਦੇ ਨਾਲ ਤੁਹਾਡੇ ਨਾਲ ਸੰਪਰਕ ਕਰ ਸਕਣ। ਰਿਸ਼ਤਾ ਹੋਣਾ ਜਾਂ ਨਾ ਹੋਣਾ ਉਹ ਬਾਅਦ ਦੀ ਗੱਲ ਹੈ। ਜਦੋਂ ਸਾਡੇ ਕਲਾਇੰਟ ਨੂੰ ਹਰਾਸਮੈਂਟ ਫੇਸ ਕਰਨੀ ਪੈਂਦੀ ਹੈ ਤਾਂ ਉਹਦੇ ਵਿੱਚ ਸਾਨੂੰ ਖੁਦ ਨੂੰ ਸ਼ਰਮ ਮਹਿਸੂਸ ਹੁੰਦੀ ਹੈ ਕਿ ਜੋ ਵੀ ਸਾਡੇ ਯੂਜ਼ਰਸ ਨੇ ਉਹ ਯੂਜ਼ਲੈਸ ਯੂਜ਼ਰਸ ਬਣੇ ਹੋਏ ਨੇ ਸਿਰਫ ਟਾਈਮ ਪਾਸ ਦੇ ਲਈ। ਸੋ ਇਸ ਤਰ੍ਹਾਂ ਦੇ ਕੁੜੀਆਂ ਮੁੰਡੇ ਸਾਡੀ ਵੈਬਸਾਈਟ ਤੋਂ ਕਿਰਪਾ ਕਰਕੇ ਦੂਰ ਰਹਿਣ। ਜਿਹੜੇ ਰਿਸ਼ਤੇ ਦੇ ਲਈ ਬਿਲਕੁਲ ਸੀਰੀਅਸ ਲੋਕ ਨੇ ਉਹੀ ਸਾਡੀ ਵੈਬਸਾਈਟ ਦੇ ਉੱਤੇ ਪ੍ਰੋਫਾਈਲ ਬਣਾਉਣ। ਜਿਹੜੇ ਲੋਕ ਸੋਚਦੇ ਨੇ ਕਿ ਸਾਡੀ ਵੈਬਸਾਈਟ ਟਾਈਮ ਪਾਸ ਕਰਨ ਦੇ ਲਈ ਹੈ ਜਾਂ ਸਿਰਫ ਗੱਲਾਂ ਬਾਤਾਂ ਕਰਨ ਦੇ ਲਈ ਹੈ, ਉਹ ਲੋਕ ਕਿਰਪਾ ਕਰਕੇ ਸਾਡੀ ਵੈਬਸਾਈਟ ਤੋਂ ਦੂਰ ਰਹਿਣ। ਉਹ ਕੋਈ ਹੋਰ ਪਲੇਟਫਾਰਮ ਲੱਭ ਸਕਦੇ ਨੇ ਜਿਹਦੇ ਉੱਤੇ ਉਹ ਮੁੰਡੇ ਜਾਂ ਕੁੜੀਆਂ ਦੇ ਨਾਲ ਸੰਪਰਕ ਕਰ ਸਕਦੇ ਆ, ਗੱਲਬਾਤ ਕਰ ਸਕਦੇ ਆ। ਸਾਡੀ ਵੈਬਸਾਈਟ ਸਿਰਫ ਰਿਸ਼ਤੇ ਦੇਖਣ ਦੇ ਲਈ ਆ, ਉਹੀ ਲੜਕੇ ਜਾਂ ਲੜਕੀਆਂ ਪ੍ਰੋਫਾਈਲਾਂ ਬਣਾਉਣ ਜਿਹੜੇ ਵਾਕਈ ਰਿਸ਼ਤਾ ਦੇਖਣਾ ਚਾਹੁੰਦੇ ਨੇ। ਮੈਨੂੰ ਇਹਨਾਂ ਦਾ ਕੰਟੈਕਟ ਨੰਬਰ ਦਿਖ ਚੁੱਕਿਆ ਵਾ। ਸੋ ਜਦੋਂ ਵੀ ਹੁਣ ਤੁਹਾਨੂੰ ਕੰਟੈਕਟ ਨੰਬਰ ਕਿਸੇ ਪ੍ਰੋਫਾਈਲ ਦਾ ਮਿਲ ਜਾਂਦਾ ਵਾ ਜਾਂ ਈਮੇਲ ਮਿਲ ਜਾਂਦਾ ਤਾਂ ਉਹਨਾਂ ਨਾਲ ਸਹੀ ਤਰੀਕੇ ਨਾਲ ਅਪਰੋਚ ਕਰੋ। ਆਪਣੇ ਪੇਰੈਂਟਸ ਨੂੰ ਉਹਨਾਂ ਦੇ ਆਪਣੇ ਪੇਰੈਂਟਸ ਨੂੰ ਕਹੋ ਕਿ ਉਹਨਾਂ ਦੇ ਨਾਲ ਗੱਲਬਾਤ ਕਰਨ। ਅਗਰ ਈਮੇਲ ਤੁਹਾਨੂੰ ਮਿਲ ਰਹੀ ਆ ਤਾਂ ਈਮੇਲ ਪੂਰੇ ਦਾ ਪੂਰਾ ਸਹੀ ਤਰੀਕੇ ਨਾਲ ਇੱਥੋਂ ਕਾਪੀ ਕਰਕੇ ਤੁਸੀਂ ਆਪਣੀ ਈਮੇਲ ਦੇ ਵਿੱਚ ਜਾਓ। ਜਦੋਂ ਵੀ ਤੁਸੀਂ ਈਮੇਲ ਕਰਨਾ ਤਾਂ ਸਬਜੈਕਟ ਜ਼ਰੂਰ ਲਿਖਣਾ ਕਿ ਇਹ ਈਮੇਲ ਤੁਹਾਨੂੰ ਰਿਸ਼ਤਾ ਭੇਜਣ ਦੀ ਕੀਤੀ ਜਾ ਰਹੀ ਹੈ, ਤੇ ਇਨਫੋਰਮੇਸ਼ਨ ਦੇ ਵਿੱਚ ਤੇ ਈਮੇਲ ਦੇ ਵਿੱਚ ਤੁਸੀਂ ਪ੍ਰੋਪਰ ਇਨਫੋਰਮੇਸ਼ਨ ਲਿਖਣੀ ਹੈ, ਤੁਹਾਡਾ ਨਾਮ, ਤੁਹਾਡੇ ਮਾਤਾ ਪਿਤਾ ਦਾ ਨਾਮ, ਤੁਹਾਡਾ ਪਿੰਡ, ਤੁਹਾਡਾ ਗੋਤ, ਤੁਹਾਡੇ ਨਾਨਕਿਆਂ ਦਾ, ਤੁਹਾਡੇ ਦਾਦਕਿਆਂ ਦਾ, ਤੁਸੀਂ ਸਾਰੀ ਇਨਫੋਰਮੇਸ਼ਨ ਪੂਰੀ ਦੀ ਪੂਰੀ ਲਿਖ ਕੇ ਉਸ ਈਮੇਲ ਦੇ ਵਿੱਚ ਆਪਣੇ ਘੱਟੋ ਘੱਟ ਤਿੰਨ ਤੋਂ ਚਾਰ ਫੋਟੋਆਂ ਅਟੈਚ ਕਰੋ ਤਾਂ ਜੋ ਉਹਨੂੰ ਇੱਕ ਵਧੀਆ ਇੰਪ੍ਰੈਸ਼ਨ ਜਾਵੇ ਤੁਹਾਡੀ ਪ੍ਰੋਫਾਈਲ ਦਾ ਤੇ ਉਹ ਤੁਹਾਨੂੰ ਰਿਪਲਾਈ ਕਰ ਸਕਣ ਯੈਸ ਜਾਂ ਨੋ ਦੇ ਵਿੱਚ। ਹੁਣ ਜਦੋਂ ਵੀ ਕਿਸੇ ਨੂੰ ਈਮੇਲ ਦੇ ਥਰੂ ਕੋਈ ਪ੍ਰੋਫਾਈਲ ਆਉਂਦੀ ਆ ਤਾਂ ਉਹ ਸਾਹਮਣੇ ਵਾਲੇ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਨੂੰ ਯੈਸ ਜਾਂ ਨੋ ਦਾ ਆਨਸਰ ਜ਼ਰੂਰ ਕਰਨ, ਤਾਂ ਜੋ ਸਾਹਮਣੇ ਵਾਲਾ ਇਸ ਤਾਂਘ ਦੇ ਵਿੱਚ ਨਾ ਰਹੇ ਕਿ ਸਾਨੂੰ ਕੋਈ ਰਿਪਲਾਈ ਨਹੀਂ ਆ ਰਿਹਾ, ਤੇ ਉਹਦੇ ਵਿੱਚ ਸਾਡੀ kurmaian dot com ਦੀ ਰੈਪੂਟੇਸ਼ਨ ਖਰਾਬ ਨਹੀਂ ਹੁੰਦੀ। ਸੋ ਅਸੀਂ ਚਾਹੁੰਦੇ ਹਾਂ ਜਿੰਨੀਆਂ ਵੀ ਪ੍ਰੋਫਾਈਲਾਂ ਬਣੀਆਂ ਹੋਈਆਂ ਨੇ, ਜਿਹੜੇ ਵੀ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਚਾਹੇ ਉਹ ਲੜਕੇ ਨੇ ਚਾਹੇ ਉਹ ਲੜਕੀਆਂ ਨੇ, ਜਵਾਬ ਆਪਣਾ ਜ਼ਰੂਰ ਦਿਓ ਕਿ ਅਸੀਂ ਇੰਟਰਸਟਡ ਹੈਗੇ ਹਾਂ ਤੁਹਾਡੇ ਨਾਲ ਰਿਸ਼ਤਾ ਕਰਨ ਦੇ ਲਈ ਜਾਂ ਨਹੀਂ।
ਸੋ ਇਸ ਤਰੀਕੇ ਨਾਲ ਤੁਸੀਂ ਕੰਟੈਕਟ ਵਿਊ ਦੇ ਵਿੱਚ ਜਾ ਕੇ ਨੰਬਰ ਲੈ ਸਕਦੇ ਹੋ ਜਾਂ ਈਮੇਲ ਲੈ ਕੇ ਆਪਣੇ ਰਿਸ਼ਤੇ ਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਤੇ ਹੁਣ ਜੇਕਰ ਤੁਸੀਂ ਸਿਰਫ ਸਾਡੀ ਵੈਬਸਾਈਟ ਤੋਂ ਗੱਲਬਾਤ ਵੀ ਕਰਨਾ ਚਾਹੁੰਦੇ ਹੋ, ਤਾਂ ਇੱਥੇ ਚੈਟ ਨਾਓ ਦੀ ਆਪਸ਼ਨ ਦੇ ਉੱਤੇ ਤੁਸੀਂ ਕਲਿੱਕ ਕਰਕੇ ਉਹਨਾਂ ਨੂੰ ਮੈਸੇਜ ਕਰ ਸਕਦੇ ਹੋ ਜਿਹੜਾ ਤੁਹਾਡਾ ਮੈਚ ਹੈ। ਤੁਸੀਂ ਇੱਥੇ ਟੈਕਸਟ ਦੇ ਵਿੱਚ ਜਾ ਕੇ ਕੋਈ ਵੀ ਮੈਸੇਜ ਕਰ ਸਕਦੇ ਹੋ। ਸੋ ਮੈਸੇਜ ਸਿੱਧਾ ਉਹਨਾਂ ਦੇ ਇਨਬਾਕਸ ਦੇ ਵਿੱਚ ਚਲਿਆ ਜਾਂਦਾ, ਉਹਨਾਂ ਨੂੰ ਵੀ ਪੇਮੈਂਟ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਤੁਸੀਂ ਆਲਰੇਡੀ ਪੇਮੈਂਟ ਕਰ ਚੁੱਕੇ ਹੋ। ਜੇਕਰ ਉਧਰੋਂ ਦੂਜੀ ਪਾਰਟੀ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦੀ ਹੈ, ਉਹ ਤੁਹਾਨੂੰ ਡਾਇਰੈਕਟ ਮੈਸੇਜ ਕਰ ਲੈਂਦੀ ਹੈ, ਤਾਂ ਤੁਸੀਂ ਉਹਨਾਂ ਦਾ ਬਿਲਕੁਲ ਫ੍ਰੀ ਦੇ ਵਿੱਚ ਰਿਪਲਾਈ ਕਰ ਸਕਦੇ ਹੋ। ਹੁਣ ਮੈਂ ਇਹਨਾਂ ਨੂੰ ਹੈਲੋ ਦਾ ਮੈਸੇਜ ਕੀਤਾ ਵਾ, ਤਾਂ ਆਪਾਂ ਆਪਣੇ ਚੈਟ ਬਾਕਸ ਦੇ ਵਿੱਚ ਜਾ ਕੇ ਵੀ ਦੇਖ ਸਕਦੇ ਹਾਂ ਕਿ ਚੈਟ ਬਾਕਸ ਦੇ ਵਿੱਚ ਉਹਨਾਂ ਦਾ ਆ ਚੁੱਕਿਆ ਵਾ। ਤੇ ਚੈਟ ਬਾਕਸ ਦੇ ਵਿੱਚ ਜਾ ਕੇ ਆਪਾਂ ਦੇਖ ਸਕਦੇ ਹਾਂ ਕਿ ਇਹਨਾਂ ਦੇ ਨਾਲ ਆਪਣੀ ਚੈਟ ਚੱਲ ਰਹੀ ਹੈ ਤੇ ਹਿਸਟਰੀ ਦੇ ਵਿੱਚ ਆਪਾਂ ਜਾ ਕੇ ਚੈੱਕ ਕਰ ਸਕਦੇ ਹਾਂ, ਇੱਥੇ ਅਸੈਪਟਡ ਹੀ ਆਏਗਾ। ਜਦੋਂ ਆਪਾਂ ਕਿਸੇ ਨਾਲ ਡਾਇਰੈਕਟਲੀ ਸੰਪਰਕ ਕਰ ਲੈਂਦੇ ਆ ਤਾਂ ਉਹਦੇ ਵਿੱਚ ਅਸੈਪਟਡ ਹੀ ਆਉਂਦਾ ਵਾ। ਸੋ ਇਸੇ ਤਰੀਕੇ ਨਾਲ ਆਪਾਂ ਵੱਖੋ ਵੱਖਰੀਆਂ ਪ੍ਰੋਫਾਈਲਾਂ ਨਾਲ ਰਿਸ਼ਤੇ ਦੀ ਗੱਲ ਚਲਾ ਸਕਦੇ ਹਾਂ। ਸੋ ਇਸ ਤਰੀਕੇ ਨਾਲ ਤੁਸੀਂ kurmaian dot com ਦੇ ਉੱਤੇ ਆਪਣੀ ਪ੍ਰੋਫਾਈਲ ਬਣਾ ਸਕਦੇ ਹੋ, ਪ੍ਰੋਫਾਈਲ ਬਣਾ ਕੇ ਰਿਸ਼ਤਾ ਦੇਖ ਸਕਦੇ ਹੋ ਅਤੇ ਰਿਸ਼ਤੇ ਵਾਲਿਆਂ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਬਿਨਾਂ ਕਿਸੇ ਵਿਚੋਲੇ ਤੋਂ ਅਤੇ ਬਿਨਾਂ ਕਿਸੇ ਓਹਲੇ ਤੋਂ। ਤੇ ਜੇਕਰ ਫੇਰ ਵੀ ਤੁਹਾਡਾ ਕੋਈ ਕੁਐਸਚਨ ਆ, ਤੁਸੀਂ ਕੋਈ ਐਰਰ ਫੇਸ ਕਰ ਰਹੇ ਹੋ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਇਨਕੁਆਇਰੀ ਹੋਵੇ, ਤਾਂ ਬੇਝਿਜਕ ਤੁਸੀਂ ਸਾਡੇ Instagram page ਦੇ ਉੱਤੇ ਆ ਕੇ ਤੁਸੀਂ ਸਾਨੂੰ ਟੈਕਸਟ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਪਰਸਨ ਦੀ ਜੋ ਵੀ ਇਨਕੁਆਇਰੀ ਹੁੰਦੀ ਹੈ ਜਾਂ ਐਰਰ ਹੁੰਦਾ ਵਾ, ਉਹਨੂੰ ਸੋਲਵ ਕੀਤਾ ਜਾਵੇ। ਤੁਸੀਂ ਡਾਇਰੈਕਟਲੀ ਸਾਨੂੰ ਮੈਸੇਜ ਕਰੋ, ਮੈਸੇਜ ਦੇ ਵਿੱਚ ਪ੍ਰੋਪਰ ਜਾਣਕਾਰੀ ਦਿਓ ਕਿ ਕਿਸ ਤਰੀਕੇ ਨਾਲ ਤੁਸੀਂ ਤੁਹਾਨੂੰ ਹੈਲਪ ਚਾਹੀਦੀ ਹੈ ਜਾਂ ਕਿਸ ਤਰੀਕੇ ਦਾ ਤੁਸੀਂ ਐਰਰ ਫੇਸ ਕਰ ਰਹੇ ਹੋ। ਮੇਰੀ ਇਹੀ ਬੇਨਤੀ ਹੁੰਦੀ ਆ ਕਿ ਹੈਲੋ ਹਾਈ ਦਾ ਮੈਸੇਜ ਕਰਨ ਦੀ ਬਜਾਏ ਜੋ ਵੀ ਤੁਹਾਨੂੰ ਸਾਡੇ ਤੋਂ ਕੰਮ ਹੈ, ਜੋ ਵੀ ਤੁਹਾਡੀ ਇਨਕੁਆਇਰੀ ਹੁੰਦੀ ਹੈ, ਸਾਨੂੰ ਲਿਖ ਕੇ ਪਹਿਲੇ ਮੈਸੇਜ ਦੇ ਵਿੱਚ ਹੀ ਭੇਜੋ ਅਤੇ ਮੈਸੇਜ ਦੀ ਉਡੀਕ ਕਰੋ। ਅਸੀਂ ਆਲਮੋਸਟ ਸਾਰੇ ਮੈਸੇਜਸ ਚੈੱਕ ਕਰਦੇ ਹਾਂ। ਤਾਂ ਤੁਹਾਡਾ ਜੇਕਰ ਕੋਈ ਵੀ ਕੰਸਰਨ ਹੋਵੇ ਤਾਂ ਤੁਸੀਂ ਸਾਨੂੰ Instagram ਦੇ ਉੱਤੇ ਅਪਰੋਚ ਕਰ ਸਕਦੇ ਹੋ।